ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਪੰਜਾਬ ਦੀ ਸਿਆਸਤ 'ਚ ਹਰ ਰੋਜ਼ ਇੱਕ ਨਵਾਂ ਬਦਲਾਅ ਵੇਖਣ ਨੂੰ ਮਿਲਦਾ ਹੈ। ਜੇਕਰ ਗੱਲ ਕੀਤੀ ਜਾਵੇ ਨਵਜੋਤ ਸਿੰਘ ਸਿੱਧੂ ਦੀ, ਤਾਂ ਉਹਨਾਂ ਨੂੰ ਲੈ ਕੇ ਕਿਆਸਰਾਈਆਂ ਬੜੀ ਤੇਜ਼ੀ ਨਾਲ ਲਗਾਈਆਂ ਜਾ ਰਹੀਆਂ ਸਨ। ਸਿਆਸੀ ਪੰਡਤ ਪੰਡਤਾਂ ਦਾ ਕਹਿਣਾ ਸੀ ਕਿ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਜਾ ਸਕਦੇ ਨੇ। ਹਾਲਾਂਕਿ ਹਾਲ ਦੀ ਜਿਹੜੀ ਚਰਚਾ ਹੈਗੀ ਸੀ, ਕੁਝ ਲੋਕ ਮੰਨ ਰਹੇ ਸਨ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਵਿੱਚ ਵੀ ਸ਼ਾਮਲ ਹੋ ਸਕਦੇ ਨੇ, ਪਰ ਇਹਨਾਂ ਸਾਰੀਆਂ ਕਿਆਸਰਾਈਆਂ ਨੇ ਅੱਜ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵਿਸ਼ਰਾਮ ਚਿੰਨ੍ਹ ਲਗਾ ਦਿੱਤਾ ਗਿਆ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਆਵਾਜ਼ ਏ ਪੰਜਾਬ ਨਾਂ ਦੇ ਫਰੰਟ ਦਾ ਐਲਾਨ ਕਰ ਦਿੱਤਾ ਗਿਆ। ਉਹਨਾਂ ਦੇ ਨਾਲ ਬੈਂਸ ਬ੍ਰਦਰ ਅਤੇ ਪ੍ਰਗਟ ਸਿੰਘ ਵੀ ਸ਼ਾਮਲ ਨੇ। ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਉਹਨਾਂ ਨੇ ਇੱਕ ਪੋਸਟਰ ਲਾਂਚ ਕੀਤਾ ਹੈ, ਜਿਸ ਨੂੰ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਅਤੇ ਬੈਂਸ ਬ੍ਰਦਰ ਦੇ ਵੱਲੋਂ ਆਪਣੇ ਫੇਸਬੁੱਕ ਅਕਾਊਂਟ ਤੇ ਜਿਹੜਾ ਹੈ ਸ਼ੇਅਰ ਕੀਤਾ ਗਿਆ। ਤੇ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਪਹਿਲਾਂ ਤੋਂ ਹੀ ਮੌਜੂਦ ਨੇ ਚੋਣ ਮੈਦਾਨ ਦੇ ਵਿੱਚ, ਇਸ ਤੋਂ ਇਲਾਵਾ ਡਾਕਟਰ ਗਾਂਧੀ ਦੇ ਵੱਲੋਂ ਵੀ ਇੱਕ ਵੱਖਰਾ ਫਰੰਟ ਤਿਆਰ ਕੀਤਾ ਗਿਆ। ਤਾਂ ਹੁਣ ਵੱਡੀ ਖਬਰ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਸਾਰੀਆਂ ਕਿਆਸਰਾਈਆਂ ਤੇ ਵਿਸ਼ਰਾਮ ਚਿੰਨ੍ਹ ਲਗਾਉਂਦਿਆਂ ਆਵਾਜ਼ ਏ ਪੰਜਾਬ ਨਾਂ ਦਾ ਨਵਾਂ ਫਰੰਟ ਜਿਹੜਾ ਹੈ ਉਸ ਦਾ ਐਲਾਨ ਕਰ ਦਿੱਤਾ ਗਿਆ। ਮੈਂ ਇੱਕ ਵਾਰ ਫਿਰ ਤੋਂ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਨਾਲ ਸਿਮਰਜੀਤ ਸਿੰਘ ਬੈਂਸ ਯਾਨੀ ਕਿ ਬੈਂਸ ਬ੍ਰਦਰ ਅਤੇ ਪ੍ਰਗਟ ਸਿੰਘ ਵੀ ਮੌਜੂਦ ਨੇ। ਮੈਂ ਤੁਹਾਨੂੰ ਤਸਵੀਰ ਵਿਖਾਵਾਂਗਾ ਉਸ ਪੋਸਟਰ ਦੀ ਜਿਹੜਾ ਕਿ ਇਸ ਵੇਲੇ ਫੇਸਬੁੱਕ ਤੇ ਵਾਇਰਲ ਹੋ ਰਿਹਾ। ਤਾਂ ਕਹਿ ਸਕਦੇ ਹਾਂ ਕਿ ਪੰਜਾਬ ਦੀ ਸਿਆਸਤ ਲਗਾਤਾਰ ਇੰਟਰਸਟਿੰਗ ਹੁੰਦੀ ਜਾ ਰਹੀ ਹੈ। ਹਰ ਰੋਜ਼ ਨਵਾਂ ਬਦਲਾਅ ਵੇਖਣ ਨੂੰ ਮਿਲਦਾ ਹੈ। ਕਿਤੇ ਆਮ ਆਦਮੀ ਪਾਰਟੀ ਦੇ ਨਾਲ ਸੁੱਚਾ ਸਿੰਘ ਛੋਟੇਪੁਰ ਦੇ ਬਾਗੀ ਹੋਣ ਦੀ ਖਬਰ ਆਉਂਦੀ ਹੈ, ਕਿਤੇ ਕਿੰਗਰਾ ਸਟਿੰਗ ਆਪਰੇਸ਼ਨ ਜਾਰੀ ਕਰਦੇ ਨੇ। ਤੇ ਹੁਣ ਇੱਕ ਵੱਡੀ ਖਬਰ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਹੈ ਆਵਾਜ਼ ਏ ਪੰਜਾਬ ਨਾਂ ਦੇ ਫਰੰਟ ਦਾ ਐਲਾਨ ਕੀਤਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਬੈਂਸ ਬ੍ਰਦਰ ਅਤੇ ਪ੍ਰਗਟ ਸਿੰਘ ਮੌਜੂਦ ਨੇ ਅਤੇ ਆਵਾਜ਼ ਏ ਪੰਜਾਬ ਨਾਂ ਦੇ ਇਸ ਫਰੰਟ ਦਾ ਗਠਨ ਕੀਤਾ ਗਿਆ। ਮੈਂ ਪੋਸਟਰ ਤੇ ਜੋ ਲਿਖਿਆ ਹੈ ਇਹ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ ਕਿ ਆਵਾਜ਼ ਏ ਪੰਜਾਬ ਨਾਂ ਦਾ ਨਵਾਂ ਫਰੰਟ ਹੈ, ਜਾਂਚੇ ਪਰਖੇ ਤੇ ਹਰ ਕਸੌਟੀ ਤੇ ਖਰੇ, ਆਸ ਤੇ ਵਿਸ਼ਵਾਸ ਦੀ ਰਾਜਨੀਤੀ ਲਈ ਅਸੀਂ ਇੱਕ ਹਾਂ, ਸਾਡੀ ਜੰਗ ਉਹਨਾਂ ਤਾਕਤਾਂ ਵਿਰੁੱਧ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਔਰ ਨਾਲ ਹੀ ਸੁਰਜੀਤ ਪਾਤਰ ਦੀਆਂ ਸਤਰਾਂ ਇੱਥੇ ਜਿਹੜੀਆਂ ਲਿਖੀਆਂ ਗਈਆਂ ਨੇ ਕਿ ਜੇ ਆਈ ਪਤਝੜ ਤਾਂ ਫੇਰ ਕੀ ਏ, ਤੂੰ ਅਗਲੀ ਰੁੱਤ ਤੇ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਸੁਰਜੀਤ ਪਾਤਰ। ਤਾਂ ਇਸ ਵੇਲੇ ਦੀ ਵੱਡੀ ਖਬਰ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਨਵਾਂ ਫਰੰਟ ਆਵਾਜ਼ ਏ ਪੰਜਾਬ ਦਾ ਐਲਾਨ ਕਰ ਦਿੱਤਾ ਗਿਆ ਹੈ। ਦਰਸ਼ਕ ਔਰ ਪੰਜਾਬ ਦੇ ਲੋਕ ਬੜੇ ਉਤਾਵਲੇ ਸਨ ਕਿ ਨਵਜੋਤ ਸਿੰਘ ਸਿੱਧੂ ਹੁਣ ਅਗਲਾ ਕਦਮ ਕੀ ਚੁੱਕਣਗੇ, ਇਸ ਨਵੇਂ ਫਰੰਟ ਦੇ ਕੀ ਮਾਇਨੇ ਹੋਣਗੇ ਤੇ ਸਿਆਸਤ ਦੇ ਵਿੱਚ ਕੀ ਅਹਿਮੀਅਤ ਰੱਖੇਗਾ, ਇਸ ਬਾਰੇ ਅਸੀਂ ਵਿਸਥਾਰ 'ਚ ਚਰਚਾ ਕਰਦੇ ਹਾਂ। ਮੇਰੇ ਨਾਲ Jagbani ਡਿਜੀਟਲ ਦੇ ਐਡੀਟਰ ਸ਼੍ਰੀ ਨਰੇਸ਼ ਅਰੋੜਾ ਜੀ ਮੌਜੂਦ ਨੇ। ਪਰ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਇਸ ਬਾਬਤ, ਇਸ ਵਿਸ਼ੇ ਤੇ ਯਾਨੀ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਨਵੇਂ ਬਣਾਏ ਗਏ ਫਰੰਟ ਆਵਾਜ਼ ਏ ਪੰਜਾਬ ਤੇ ਜੇਕਰ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਜਿਹੜਾ ਹੈਗਾ ਫੇਸਬੁੱਕ ਤੇ ਸਾਡੇ ਲਾਈਵ ਦੇ ਹੇਠਾਂ ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਡਾ ਜਵਾਬ ਜਿਹੜਾ ਹੈ ਉਹ ਜ਼ਰੂਰ ਦਿਆਂਗੇ। ਤੇ ਸਵਾਲ ਜਿਹੜਾ ਹੈ ਮੈਂ ਨਰੇਸ਼ ਅਰੋੜਾ ਹੋਰਾਂ ਦੇ ਨਾਲ ਸਾਂਝਾ ਕਰਾਂਗਾ। ਨਰੇਸ਼, ਪੰਜਾਬ ਦੀ ਸਿਆਸਤ 'ਚ ਹਰ ਰੋਜ਼ ਇੱਕ ਨਵਾਂ ਬਦਲਾਅ, ਇਸ ਜਿਹੜਾ ਐਲਾਨ ਹੈ ਔਰ ਇਸ ਬਦਲਾਅ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ। ਦੇਖੋ, ਜਿਸ ਦਿਨ ਅਠਾਰਾਂ ਜੁਲਾਈ ਨੂੰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦਿੱਤਾ ਸੀ, ਉਸੇ ਦਿਨ ਸਾਰੇ ਮੀਡੀਆ ਵਿੱਚ ਖਬਰ ਸੀ ਕਿ ਨਵਜੋਤ ਸਿੰਘ ਸਿੱਧੂ ਆਪ ਜੁਆਇਨ ਕਰ ਰਹੇ ਹੈ।
ਜੀ
Jagbani ਇੱਕ ਅਜਿਹਾ ਪਲੇਟਫਾਰਮ ਸੀ ਜਿੱਥੇ ਆਪਾਂ ਕਿਹਾ ਸੀ ਕਿ ਹੱਲੇ ਬਹੁਤ ਜਲਦਬਾਜ਼ੀ ਇਹ ਕਹਿਣਾ ਕਿ ਉਹ ਆਪ 'ਚ ਜਾ ਰਹੇ ਆ ਜਾਂ ਚਲੇ ਗਏ ਆ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਇੱਦਾਂ ਦੀਆਂ ਸਟੇਟਮੈਂਟਸ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਜਿਵੇਂ ਉਹ ਆਮ ਆਦਮੀ ਪਾਰਟੀ ਵਿੱਚ ਆ ਹੀ ਗਏ ਆ।
ਜੀ
ਮੀਨਸ ਉਹ ਚੋਰ ਨਾਲੋਂ ਪੰਡ ਕਾਹਲੀ ਵਾਲਾ ਕੰਮ ਹੋ ਗਿਆ ਸੀ ਕਿ ਉਹ ਉਹਨਾਂ ਨੇ ਕੋਈ ਕੰਸੈਂਟ ਦਿੱਤੀ ਨਹੀਂ ਸਿੱਧੂ ਹੋਰਾਂ ਨੇ, ਤੇ ਆਮ ਆਦਮੀ ਪਾਰਟੀ ਨੇ ਜਿਹੜਾ ਉਹਨਾਂ ਦਾ ਸਵਾਗਤ ਕਰਨਾ ਸ਼ੁਰੂ ਕਰ ਦਿੱਤਾ। ਹੁਣ ਆਖਰ ਤੌਰ ਤੇ ਬਿੱਲੀ ਜਿਹੜੀ ਆ ਉਹ ਥੈਲੇ ਚੋਂ ਬਾਹਰ ਆਉਣੀ ਸ਼ੁਰੂ ਹੋ ਗਈ ਹੈ। ਇੱਕ ਪੋਸਟਰ ਜਾਰੀ ਹੋਇਆ, ਇਹ ਸਿਰਫ ਇੱਕ ਇੰਡੀਕੇਸ਼ਨ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪੋਲੀਟੀਕਲ ਪਾਰਟੀ ਫਾਰਮ ਹੋਏਗੀ। ਇਹ ਜਿਹੜਾ ਪੋਸਟਰ ਜਾਰੀ ਹੋਇਆ ਜਿੱਥੇ ਲਿਖਿਆ ਹੋਇਆ ਕਿ ਆਵਾਜ਼ੇ ਪੰਜਾਬ, ਤੇ ਉਹ ਇਹਨੂੰ ਪਾਰਟੀ ਦਾ ਨਾਮ ਨਾ ਸਮਝਿਆ ਜਾਵੇ। ਪਹਿਲੀ ਗੱਲ ਤੇ ਇਹ ਫਰੰਟ ਹੈ, ਇਹਨੂੰ ਪਾਰਟੀ ਦਾ ਨਾਮ ਨਾ ਸਮਝਿਆ ਜਾਵੇ, ਇਹ ਉਹਦਾ ਮੁੱਢ ਪੈ ਗਿਆ ਹੈ। ਇਹ ਜਿਹੜੀ ਫੋਟੋ ਹੈ ਇਹ ਬਿਲਕੁਲ ਜੈਨੂਅਨ ਹੈ। ਨਵਜੋਤ ਨਵਜੋਤ ਕੌਰ ਸਿੱਧੂ ਹੋਣਾ ਨੇ ਆਪਣੀ ਫੇਸਬੁੱਕ ਦੇ ਉੱਤੇ ਸ਼ੇਅਰ ਕੀਤੀ ਹੈ, ਪ੍ਰਗਟ ਸਿੰਘ ਹੋਣਾ ਨੇ ਇਹਦੀ ਪੁਸ਼ਟੀ ਕਰ ਦਿੱਤੀ ਹੈ, ਬੈਂਸ ਬ੍ਰਦਰ ਹੋਣਾ ਨੇ ਇਹਦੀ ਪੁਸ਼ਟੀ ਕਰ ਦਿੱਤੀ ਹੈ ਕਿ ਫੋਟੋ ਜਿਹੜੀ ਖਿਚਵਾਈ ਗਈ ਹੈ ਉਹ ਜੈਨੂਅਨ ਹੈ। ਉਹਨਾਂ ਨੇ ਇੱਕ ਸਿਰਫ ਇਹ ਚਾਰਾਂ ਬੰਦਿਆਂ ਨੇ ਇੱਕ ਸਿਰਫ ਪੋਲੀਟੀਕਲ ਜਿਹੜੀ ਐਨਵਾਇਰਮੈਂਟ ਹੈ ਪੰਜਾਬ ਦੀ ਉਹਦੇ ਵਿੱਚ ਇੱਕ ਫਲੋਟ ਫਲੋਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਈਡੀਆ ਨੂੰ ਫਲੋਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਦੇਖਣਗੇ ਕਿ ਕਿੰਨੇ ਕੁ ਬੰਦੇ ਇਹਨਾਂ ਦੇ ਨਾਲ ਜੁੜਦੇ ਆ। ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਗਾਂਧੀ ਹੋਣਾ ਨੇ ਫਰੰਟ ਕਾਇਮ ਕਰਨ ਦਾ ਐਲਾਨ ਕੀਤਾ ਸੀ, ਉਹਨੂੰ ਮੀਡੀਆ ਨੇ ਵੀ ਨਹੀਂ ਇੰਨਾ ਸੀਰੀਅਸਲੀ ਲਿਆ ਤੇ ਨਾ ਹੀ ਪੋਲੀਟੀਕਲ ਸਫਾ ਨੇ ਉਹਨੂੰ ਇੰਨਾ ਸੀਰੀਅਸਲੀ ਲਿਆ ਸੀ। ਪਰ ਤੁਸੀਂ ਦੇਖੋ, ਇਹ ਜਿਹੜਾ ਪੋਲੀਟੀਕਲ ਫਰੰਟ ਜਿਹੜਾ ਵਾ ਫਾਰਮ ਹੋਣ ਜਾ ਰਿਹਾ, ਇੱਕ ਅਲੱਗ ਆਪਸ਼ਨ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਮਿਲਣ ਜਾ ਰਹੀ ਹੈ। ਇਹਦੇ ਵਿੱਚ ਉਹ ਅਜਮਾਏ ਹੋਏ ਚਿਹਰੇ ਵੀ ਹੈਗੇ ਨੇ, ਪ੍ਰਗਟ ਸਿੰਘ ਹਨੀ, ਬੈਂਸ ਬ੍ਰਦਰਸ, ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਅਕਾਲੀ ਦਲ ਤੋਂ ਬਾਗੀ ਹੋ ਕੇ ਲੜਦੇ ਆ ਤੇ ਲੱਖ ਲੱਖ ਵੋਟ ਲੈਂਦੇ ਆ। ਉਹਨਾਂ ਦੀ ਜਿਹੜੀ ਭਰੋਸੇਯੋਗਤਾ ਜਿਹੜੀ ਲੋਕਾਂ ਦੇ ਵਿੱਚ ਹੈਗੀ ਹੈ, ਦੋਨੋਂ ਬ੍ਰਦਰਸ ਜਿਹੜੇ ਲੁਧਿਆਣੇ ਵਿੱਚ ਹੈਗੇ ਆ, ਉਹ ਇਕੱਲੇ ਦੋ ਸੀਟਾਂ ਦੇ ਉੱਤੇ ਪ੍ਰਭਾਵ ਨਹੀਂ ਪਾਉਂਦੇ, ਉਹ ਨਾਲ ਦੀਆਂ ਚਾਰ ਸੀਟਾਂ ਤੇ ਵੀ ਪ੍ਰਭਾਵ ਪਾਉਂਦੇ ਆ।
ਜੀ
ਇਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਜਿਹੜੇ ਲਗਾਤਾਰ ਤਿੰਨ ਵਾਰੀ ਐਮਪੀ ਬਣਦੇ ਆ ਉੱਥੋਂ, ਫਿਰ ਉਹਨਾਂ ਦੀ ਘਰਵਾਲੀ ਵਿਧਾਇਕ ਬਣਦੀ ਹੈ, ਉਹ ਲਗਾਤਾਰ ਸਰਕਾਰ ਦੇ ਖਿਲਾਫ ਆਵਾਜ਼ ਚੁੱਕਦੇ ਆ ਕਿ ਅੰਮ੍ਰਿਤਸਰ ਨੂੰ ਡਿਵੈਲਪਮੈਂਟ ਨਹੀਂ ਡਿਵੈਲਪਮੈਂਟ ਵਾਸਤੇ ਪੈਸਾ ਨਹੀਂ ਦਿੱਤਾ ਜਾ ਰਿਹਾ। ਨਵਜੋਤ ਸਿੰਘ ਸਿੱਧੂ ਲਗਾਤਾਰ ਅਟੈਕਿੰਗ ਮੋਡ 'ਚ ਰਹਿੰਦੇ ਆ ਅਕਾਲੀ ਦਲ ਦੇ ਖਿਲਾਫ, ਚਾਹੇ ਉਹ ਲੋਕ ਸਭਾ ਦੇ ਦੌਰਾਨ ਜਿਹੜਾ ਵਾ ਹਰਿਆਣਾ ਦੇ ਵਿੱਚ ਉਹਨਾਂ ਦੀ ਕੈਂਪੇਨ ਹੋਵੇ, ਜਾਂ ਚਾਹੇ ਉਹਨਾਂ ਦਾ ਸਿੱਧਾ ਜਿਹੜੇ ਡੰਪ ਵਾਲੇ ਇਸ਼ੂਜ਼ ਦੇ ਉੱਤੇ ਬੋਲਣਾ, ਜਾਂ ਜਿਹੜੇ ਉਹਨਾਂ ਦੇ ਪੈਂਡਿੰਗ ਪ੍ਰੋਜੈਕਟ ਸੀ ਉਹਨਾਂ ਦੇ ਉੱਤੇ ਜਾ ਕੇ ਗੱਲ ਕਰਨਾ। ਤੇ ਇਹ ਸਾਰਾ ਜਿਹੜਾ ਵਾ ਤੁਸੀਂ ਦੇਖੋ ਕਿ ਉਹਨਾਂ ਦੀ ਜਿਹੜੀ ਰਾਜਨੀਤੀ ਰਹੀ ਆ ਉਹ ਅਕਾਲੀ ਦਲ ਦੇ ਵਿਰੋਧ ਹੀ ਰਹੀ ਹੈ ਇੱਕ ਤਰੀਕੇ ਦੀ।
ਜੀ
ਤੇ ਉਹ ਇਹਨਾਂ ਨੂੰ ਲੱਗਦਾ ਵਾ ਕਿ ਇਹਨਾਂ ਦੀ ਜਿਹੜੀ ਰਾਜਨੀਤੀ ਹੈ, ਕਿਉਂਕਿ ਕਾਂਗਰਸ ਬਾਰੇ ਨਵਜੋਤ ਸਿੰਘ ਸਿੱਧੂ ਕਹਿੰਦੇ ਰਹੇ ਨੇ ਕਿ ਕਾਂਗਰਸ ਮੁੰਨੀ ਸੇ ਜ਼ਿਆਦਾ ਬਦਨਾਮ ਹੋ ਗਈ।
ਨਰੇਸ਼, ਮੈਂ ਤੁਹਾਨੂੰ ਰੋਕਣਾ ਚਾਹਾਂਗਾ। ਏਐਨਆਈ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਮੈਂ ਚਾਹੂੰਗਾ ਕਿ ਉਸ ਤੇ ਵੀ ਤੁਸੀਂ ਨਜ਼ਰ ਮਾਰੋ ਕਿ ਏਐਨਆਈ ਦੀ ਰਿਪੋਰਟ ਕੀ ਬੋਲਦੀ ਹੈ।
ਹਾਂ ਬਿਲਕੁਲ, ਇਹ ਹੋਈ ਨਵਜੋਤ ਕੌਰ ਸਿੱਧੂ ਦੀ ਜਿਹੜੀ ਕੰਫਰਮੇਸ਼ਨ ਹੈ ਉਹ ਆਪਾਂ ਦੱਸਦੇ ਪਏ ਹਾਂ। ਏਐਨਆਈ ਨੇ ਵੀ ਉਹੀ ਟਵੀਟ ਕੀਤਾ ਵਾ ਕਿ ਨਵਜੋਤ ਕੌਰ ਸਿੱਧੂ ਨੇ ਕਨਫਰਮ ਕਰ ਦਿੱਤਾ ਕਿ ਇਹ ਫਰੰਟ ਜਿਹੜਾ ਵਾ ਉਹਨਾਂ ਨੇ ਹੀ ਬਣਾਇਆ। ਉਹ ਨਵਜੋਤ ਨਵਜੋਤ ਕੌਰ ਸਿੱਧੂ ਥੋੜੀ ਦੇਰ ਤੱਕ ਮੀਡੀਆ ਸਾਹਮਣੇ ਵੀ ਆ ਰਹੇ ਆ ਇਸ ਮਾਮਲੇ ਦੇ ਉੱਤੇ। ਇਹ ਸਿਰਫ ਜਿਹੜੀ ਹੈ ਵਰਬਲ ਜਿਹੜੀ ਕੰਫਰਮੇਸ਼ਨ ਹੈ ਉਹਨਾਂ ਵੱਲੋਂ, ਉਹਨਾਂ ਦੀ ਜਿਹੜੀ ਸਾਊਂਡ ਬਾਈਟ ਹੈ ਉਹ ਤਿੰਨ ਦਿਨ ਪਹਿਲੇ Jagbani ਟੀਵੀ ਦੇ ਉੱਤੇ ਸਾਡੇ ਕੋਲ ਆਈ ਸੀ।
ਜੀ
ਆਪਾਂ ਉਸੇ ਦਿਨ ਹੀ ਆਬਜ਼ਰਵ ਕਰ ਲਿਆ ਸੀ ਕਿ ਸ਼ਾਇਦ ਇਹ ਕੁਝ ਖਿਚੜੀ ਪੱਕਦੀ ਪਈ ਹੈ।
ਇਹ ਪਹਿਲਾਂ ਵੀ ਜਿਹੜਾ ਹੈ ਕਿਆਸ ਰਾਈਆਂ ਨਰੇਸ਼ ਲਗਾਈਆਂ ਜਾ ਰਹੀਆਂ ਸਨ ਕਿ ਜਿੰਨੇ ਜਿਹੜੇ ਬਾਗੀ ਵਿਧਾਇਕ ਹੈਗੇ ਨੇ ਕਿਤੇ ਨਾ ਕਿਤੇ ਇਕੱਠੇ ਹੋ ਸਕਦੇ ਨੇ। ਤਾਂ ਪੰਜਾਬ ਦੀ ਸਿਆਸਤ 'ਚ ਤੁਸੀਂ ਇਹਦਾ ਸਭ ਤੋਂ ਵੱਧ ਨੁਕਸਾਨ ਕਿਸ ਨੂੰ ਮੰਨਦੇ ਹੋ?
ਤੁਸੀਂ ਦੇਖੋ, ਸਭ ਨਾਲੋਂ ਜ਼ਿਆਦਾ ਨੁਕਸਾਨ ਤੇ ਆਮ ਆਦਮੀ ਪਾਰਟੀ ਨੂੰ ਹੀ ਹੈ। ਜਿਹੜੇ ਜਿਸ ਤਰ੍ਹਾਂ ਦਾ ਮਾਹੌਲ ਦੋ ਮਹੀਨੇ ਪਹਿਲਾਂ ਸੀ ਪ੍ਰੋ ਆਪ ਪੰਜਾਬ ਦੇ ਵਿੱਚ, ਇੱਕ ਵੇਵ ਸੀ ਲਗਾਤਾਰ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਆ ਰਹੀ ਹੈ, ਆਮ ਆਦਮੀ ਪਾਰਟੀ ਹੀ ਲੀਡ ਕਰ ਰਹੀ ਹੈ। ਤੁਸੀਂ ਦੇਖੋ, ਪਿਛਲੇ ਡੇਢ ਮਹੀਨੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਥੱਲੇ ਨੂੰ ਜਾਣਾ ਸ਼ੁਰੂ ਹੋ ਗਈ ਹੈ।
ਤੁਸੀਂ ਮੰਨਦੇ ਹੋ ਕਿ ਸਿੱਧੂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਮੂੰਹ ਤੋੜਵਾਂ ਜਵਾਬ ਦਿੱਤਾ ਕਿਤੇ ਨਾ ਕਿਤੇ?
ਬਿਲਕੁਲ, ਕਿਉਂਕਿ ਨਵਜੋਤ ਸਿੰਘ ਸਿੱਧੂ ਨਾਲ ਜਿਹੜੀ ਜਿਹੜੀ ਸਾਡੇ ਸੂਤਰ ਦੱਸਦੇ ਆ, ਆਮ ਆਦਮੀ ਪਾਰਟੀ ਦੀ ਜੋ ਗੱਲ ਹੋਈ ਸੀ, ਉਹ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਤੁਸੀਂ ਆ ਜਾਓ, ਸਾਨੂੰ ਇੱਕ ਫੇਸ ਚਾਹੀਦਾ, ਜਿਹੜੀਆਂ ਸ਼ਰਤਾਂ ਹੋਣਗੀਆਂ ਮੰਨਣਗੇ। ਜਦੋਂ ਉਹਨਾਂ ਨੇ ਆਪਣੀਆਂ ਕੰਡੀਸ਼ਨਸ ਪੁੱਟ ਕੀਤੀਆਂ ਤੇ ਉਹਨਾਂ ਨੇ ਆਪਣੇ ਸੰਵਿਧਾਨ ਦਾ ਹਵਾਲਾ ਦੇ ਕੇ ਜਿਹੜਾ ਵਾ ਸਿੱਧੂ ਜਿਹੜਾ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਜਿਹੜੀ ਪਤਨੀ ਆ, ਉਹਨਾਂ ਨੂੰ ਇੱਕ ਤਰੀਕੇ ਨਾਲ ਡੰਪ ਕਰਨ ਦੀ ਕੋਸ਼ਿਸ਼ ਕੀਤੀ। ਡੰਪ ਤਾਂ ਹੋਇਆ ਕਿਉਂਕਿ ਭਗਵੰਤ ਮਾਨ ਦਾ ਜਿਹੜਾ ਸਖਤ ਵਿਰੋਧ ਸੀ ਪਾਰਟੀ ਦੇ ਅੰਦਰ ਕਿ ਜੇ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦੇ ਅੰਦਰ ਲੈ ਕੇ ਆਓਗੇ, ਸੀਐਮ ਦਾ ਚਿਹਰਾ ਦੇ ਤੌਰ ਦੇ ਉੱਤੇ ਪੇਸ਼ ਕਰੋਗੇ, ਤੇ ਇਧਰੋਂ ਮੈਂ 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 ਜਿਹੜਾ ਵਾ ਬਗਾਵਤ ਕਰਾਂਗਾ। ਤੇ ਉਹਨਾਂ ਨੇ ਤੇ ਜਿਹੜੀ ਛੋਟੇਪੁਰ ਨੇ ਆਪਾਂ ਨੂੰ ਇੰਟਰਵਿਊ ਦੇ ਵਿੱਚ ਵੀ ਗੱਲ ਕਹੀ ਕਿ ਉਹਨਾਂ ਨੇ ਤੇ ਅਲੱਗ ਪਾਰਟੀ ਫਾਰਮ ਕਰਨ ਦੀ ਵੀ ਗੱਲ ਕਹਿਤੀ ਸੀ ਭਗਵੰਤ ਮਾਨ ਨੇ। ਸੋ ਭਗਵੰਤ ਮਾਨ ਦੀ ਜਿਹੜੀ ਜਿੱਦ ਵਾ ਉਹ ਆਮ ਆਦਮੀ ਪਾਰਟੀ ਵਾਸਤੇ ਘਾਤਕ ਸਾਬਤ ਹੋਈ ਹੈ। ਤੁਸੀਂ ਦੇਖੋ, ਪ੍ਰਗਟ ਸਿੰਘ ਹੋਣਾਂ ਬਾਰੇ ਚਰਚਾ ਸੀ ਕਿ ਉਹ ਆਮ ਆਦਮੀ ਪਾਰਟੀ 'ਚ ਜਾਣਗੇ, ਨਵਜੋਤ ਸਿੰਘ ਸਿੱਧੂ ਬਾਰੇ ਚਰਚਾ ਸੀ ਕਿ ਉਹ ਆਮ ਆਦਮੀ ਪਾਰਟੀ ਜਾਣਗੇ, ਬੁਲਾਰੀਆ ਬਾਰੇ ਚਰਚਾ ਸੀ ਕਿ ਉਹ ਆਮ ਆਦਮੀ ਪਾਰਟੀ ਜਾਣਗੇ। ਤੁਸੀਂ ਸੋਚੋ ਜੇ ਸਾਰੇ ਇੱਕੋ ਇੱਕੋ ਅੰਬ੍ਰੇਲਾ ਥੱਲੇ ਆਮ ਆਦਮੀ
ਤੁਹਾਡੇ ਜਵਾਬ ਨਾਲ ਮਿਲਦਾ ਜੁਲਦਾ ਇੱਕ ਕਮੈਂਟ ਕੀਤਾ ਸਾਡੇ ਦਰਸ਼ਕ ਨੇ, ਪ੍ਰੀਤਮ ਸਿੰਘ ਸੇਖੋਂ ਲਿਖਦੇ ਨੇ ਕਿ ਉਹਨਾਂ ਦੀ ਸਲਾਹ ਹੈ ਇੱਕ ਨਵੇਂ ਫਰੰਟ ਨੂੰ ਕਿ ਸੁੱਚਾ ਸਿੰਘ ਛੋਟੇਪੁਰ, ਹਰਦੀਪ ਸਿੰਘ ਕਿੰਗਰਾ ਤੇ ਜਗਮੀਤ ਸਿੰਘ ਬਰਾੜ ਨੂੰ ਵੀ ਜਿਹੜਾ ਹੈ ਉਹ ਸ਼ਾਮਲ ਕੀਤਾ ਜਾਵੇ। ਤਾਂ ਤੁਹਾਨੂੰ ਲੱਗਦਾ ਹੈ ਕਿ ਸੁੱਚਾ ਸਿੰਘ ਛੋਟੇਪੁਰ ਦੀ ਜਿਹੜੀ ਸਿਚੁਏਸ਼ਨ ਹੈ ਇਸ ਵੇਲੇ ਕੁਝ ਇਸ ਤਰ੍ਹਾਂ ਦੀ ਹੈ ਕਿ ਕਾਂਗਰਸ ਉਹਨਾਂ ਨੂੰ ਲੈ ਨਹੀਂ ਰਹੀ, ਅਕਾਲੀ ਦਲ ਚੋਂ ਜਾ ਨਹੀਂ ਸਕਦੇ, ਆਮ ਆਦਮੀ ਪਾਰਟੀ 'ਚ ਵਾਪਸੀ ਨਹੀਂ ਹੋ ਸਕਦੀ, ਤਾਂ ਕਿਤੇ ਨਾ ਕਿਤੇ ਡਾਕਟਰ ਗਾਂਧੀ 'ਚ ਜੇਕਰ ਸ਼ਾਮਲ ਹੋਣਾ ਹੁੰਦਾ ਤਾਂ ਪਹਿਲਾਂ ਹੀ ਹੋ ਜਾਂਦੇ। ਤਾਂ ਇਹ ਇੱਕ ਬਦਲ ਦੇ ਰੂਪ 'ਚ ਜਿਹੜਾ ਫਰੰਟ ਆਇਆ, ਜਿਸ ਤਰ੍ਹਾਂ ਜਗਮੀਤ ਬਰਾੜ ਵਰਗੇ ਲੀਡਰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ ਕੋਈ ਨਵਾਂ ਫਰੰਟ ਬਣੇਗਾ ਤਾਂ ਉਸ 'ਚ ਸ਼ਾਮਲ ਹੋਣਗੇ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਉਹ ਲੀਡਰ ਬੈਠੇ ਨੇ ਘਰ 'ਚ ਉਹਨਾਂ ਦੇ ਲਈ ਇੱਕ ਚੰਗਾ ਮੌਕਾ ਹੈ?
ਇਹ ਜਿਹੜਾ ਪੋਸਟਰ ਲਾਂਚ ਕੀਤਾ ਨਾ, ਇਹ ਇਹਦਾ ਮਤਲਬ ਹੀ ਇਹ ਹੈ, ਕਿਉਂਕਿ ਤੁਸੀਂ ਦੇਖੋ ਕੱਲ ਸੁੱਚਾ ਸਿੰਘ ਛੋਟੇਪੁਰ ਨਹੀਂ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਜਾ ਰਹੇ ਆ। ਹੁਣ ਛੋਟੇਪੁਰ ਦੀ ਕੁਆਲਿਟੀ ਕੀ ਹੈ? ਇਹ ਬੰਦੇ ਜਿਹੜੇ ਆ, ਇਹਨਾਂ ਦੇ ਕੋਲੋਂ ਸੰਗਠਨ ਨਹੀਂ ਹੈਗਾ, ਇਹਨਾਂ ਦੇ ਨਾਲ ਲੋਕ ਹੈ, ਨਵਜੋਤ ਸਿੰਘ ਸਿੱਧੂ ਦੇ ਨਾਲ ਲੋਕ ਹੈਗੇ ਆ, ਇਹਨਾਂ ਦੇ ਵੋਟਰ ਹੈਗੇ ਆ, ਅੰਮ੍ਰਿਤਸਰ ਦੇ ਲੋਕ ਹੈਗੇ ਆ।
ਜੀ।
ਪ੍ਰਗਟ ਸਿੰਘ ਹਣਾ ਦੇ ਨਾਲ ਥੋੜੇ ਲੋਕ ਹੈਗੇ ਆ, ਜਿਹਨਾਂ ਜਿਹੜੀ ਕਨਸਟੀਟੂਐਂਸੀ ਦੇ ਵਿੱਚੋਂ ਜਲੰਧਰ ਕੈਂਟ ਤੋਂ ਪ੍ਰਗਟ ਸਿੰਘ ਹਣੀ ਚੁਣੇ ਗਏ ਆ, ਉੱਥੇ ਇਹਨਾਂ ਨੇ ਡੰਪ ਦਾ ਵਿਰੋਧ ਕੀਤਾ ਤੇ ਡੰਪ ਦੇ ਵਿਰੋਧ ਦੇ ਵਿੱਚ ਪਹਿਲਾਂ ਇਹਨਾਂ ਨੇ ਕਿਹਾ ਕਿ ਮੈਂ ਸੀਪੀਐਸ ਦੀ ਪੋਸਟ ਨਹੀਂ ਲਵਾਂਗਾ, ਇਹਨਾਂ ਨੇ ਸੀਪੀਐਸ ਦੀ ਪੋਸਟ ਨੂੰ ਲੱਤ ਮਾਰੀ। ਦੂਸਰੀ ਗੱਲ, ਫਿਰ ਇਹ ਲੋਕਾਂ ਦੇ ਨਾਲ ਖੜੇ ਹੋਏ ਡੰਪ ਵਾਲੇ ਮੁੱਦੇ ਦੇ ਉੱਤੇ, ਇਹਨਾਂ ਦੇ ਨਾਲ ਲੋਕ ਹੈਗੇ, ਇਹਨਾਂ ਦੇ ਨਾਲ ਸੰਗਠਨ ਨਹੀਂ ਹੈਗਾ। ਹੁਣ ਸੰਗਠਨ ਦੇ ਵਿੱਚ ਜਿਹੜੇ ਮਾਸਟਰ ਨੇ ਉਹ ਸੁੱਚਾ ਸਿੰਘ ਛੋਟੇਪੁਰ ਨੇ। ਤੁਸੀਂ ਦੇਖਿਆ ਕਿ ਪਾਰਟੀ ਦੇ ਵਿੱਚ ਜਦੋਂ ਇਹ ਜਦੋਂ ਇਹਨਾਂ ਨੇ ਪਾਰਟੀ ਨੇ ਜਵਾਬ ਦਿੱਤਾ ਕਨਵੀਨਰ ਦੇ ਅਹੁਦੇ ਤੋਂ, ਤੇ ਤੇਰਾਂ ਲੋਕ ਸਭਾ ਸੀਟਾਂ ਵਿੱਚੋਂ ਛੇ ਸੀਟਾਂ ਦੇ ਜਿਹੜੇ ਕਨਵੀਨਰ ਜਾਂ ਉਹਨਾਂ ਦੇ ਜਿਹੜੀਆਂ ਜਿਹੜੀਆਂ ਸੀਟਾਂ ਦੇ ਅਬਜ਼ਰਵਰ ਵਗੈਰਾ ਸੀ, ਉਹ ਸੁੱਚਾ ਸਿੰਘ ਛੋਟੇਪੁਰ ਦੇ ਨਾਲ ਆਏ। ਯਾਨੀ ਕਿ ਸੰਗਠਨ ਛੋਟੇਪੁਰ ਕੋਲੋਂ ਹੈ, ਫੇਸ ਇਹਨਾਂ ਕੋਲੋਂ ਹੈ, ਕ੍ਰੈਡੀਬਿਲਟੀ ਇਹਨਾਂ ਫੇਸਿਸ ਦੀ ਹੈ। ਜੇ ਇਹ ਆਪਸ 'ਚ ਸਾਰੇ ਮਿਲ ਜਾਂਦੇ ਆ, ਇਹਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਪੋਲਿਟਿਕਸ ਦੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਤੁਸੀਂ ਕਿਸੇ ਗੱਲ ਨੂੰ ਰੂਲ ਆਊਟ ਨਹੀਂ ਕਰ ਸਕਦੇ। ਜੇ ਮਿਲ ਜਾਂਦੇ ਆ ਤੇ ਤੁਸੀਂ ਦੇਖੋ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਹੜੀ ਪਹਿਲੇ ਨੰਬਰ ਤੇ ਲੱਗਦੀ ਵੀ ਸੀ, ਉਹ ਚੌਥੇ ਨੰਬਰ ਤੇ ਹੋਏਗੀ।
ਨਰੇਸ਼, ਇੱਕ ਇੰਟਰਸਟਿੰਗ ਫੈਕਟਰ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਬਾਰੇ ਵੀ ਆਮ ਆਦਮੀ ਪਾਰਟੀ ਜਾਣ ਦੀ ਚਰਚਾ ਸੀ, ਬੈਂਸ ਬ੍ਰਦਰ ਹੋਰਾਂ ਦੀ ਵੀ ਗੱਠਜੋੜ ਕਰਨ ਦੀ ਚਰਚਾ ਸੀ, ਪ੍ਰਗਟ ਸਿੰਘ ਹੋਰਾਂ ਦੀ ਵੀ ਆਮ ਆਦਮੀ ਪਾਰਟੀ ਜਾਣ ਦੀ ਚਰਚਾ ਸੀ। ਤਾਂ ਤੁਸੀਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਜ਼ਿਆਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੈ, ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਇੱਕ ਜਿਹੜੀ ਹੈ ਵੱਡਾ ਖੋਰਾ ਲੱਗੇਗਾ?
ਬਿਲਕੁਲ, ਮੈਂ ਮੈਂ ਤੁਹਾਨੂੰ ਦੱਸਦਾ ਪਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਪ੍ਰੋਬਲਮ ਕੀ ਹੋ ਗਈ ਕਿ ਜਿਹੜੀ ਦਿੱਲੀ ਤੋਂ ਟੀਮ ਆਈ ਸੀ, ਉਹ ਸ਼ਾਇਦ ਪੰਜਾਬ ਨੂੰ ਸਮਝ ਨਹੀਂ ਪਾਈ ਜਾਂ ਪੰਜਾਬ ਦੀ ਜਿਹੜੀ ਸਿਆਸਤ ਆ ਉਹਨੂੰ ਸਮਝ ਨਹੀਂ ਪਾਈ। ਇਹਨਾਂ ਨੇ ਲਗਾਤਾਰ ਗਲਤੀਆਂ ਕੀਤੀਆਂ, ਚਾਹੇ ਉਹ ਮੈਨੀਫੈਸਟੋ ਦੇ ਉੱਤੇ।
ਕਿਉਂਕਿ ਸਿੱਧੂ ਦੇ ਰਾਹੀਂ ਚਰਚਾ ਸੀ ਕਿ ਜਿਹੜਾ ਛੋਟੇਪੁਰ ਦਾ ਘਾਟਾ ਪਿਆ ਉਹਦੇ ਰਾਹੀਂ ਡੈਮੇਜ ਕੰਟਰੋਲ ਕਰਨ ਦੀ ਫਰਾਕ ਵਿੱਚ ਸੀ ਆਮ ਆਦਮੀ ਪਾਰਟੀ।
ਬਿਲਕੁਲ, ਉਹਦੇ ਬਾਰੇ ਚਰਚਾ ਸੀ ਬਿਲਕੁਲ, ਪਰ ਉਹ ਇਹ ਸਾਰਾ ਕੁਝ ਰਿਕਵਰ ਹੋ ਪਾਉਂਦਾ ਇਸ ਤੋਂ ਪਹਿਲਾਂ ਹੀ ਦਿੱਲੀ ਵਾਲਾ ਸਟਿੰਗ ਆਪਰੇਸ਼ਨ ਹੋ ਗਿਆ।
ਜੀ
ਜਿਹੜਾ ਦਿੱਲੀ ਵਾਲਾ ਸਟਿੰਗ ਆਪਰੇਸ਼ਨ ਸਾਹਮਣੇ ਆਇਆ, ਇਸ ਤੋਂ ਪਹਿਲਾਂ ਹੀ ਸੰਜੇ ਸਿੰਘ ਹਣਾ ਦੀ ਪੋਲ ਖੋਲ੍ਹਣੀ ਸ਼ੁਰੂ ਹੋ ਗਈ, ਜਿਹਦਾ ਕੱਲ੍ਹ ਸਟਿੰਗ ਜਿਹੜਾ ਆਪਰੇਸ਼ਨ ਸਾਹਮਣੇ ਆਇਆ ਵਾ, ਆਡੀਓ ਸਟਿੰਗ ਜਿਹੜਾ ਕਿੰਗਰਾ ਨੇ ਜਾਰੀ ਕੀਤਾ। ਤੋਂ ਲਾਰਜਲੀ ਜਿਹੜਾ ਮੈਸੇਜ ਆ ਪੋਲੀਟੀਕਲ ਕਮਿਊਨਿਟੀ ਦੇ ਵਿੱਚ ਵੀ ਇਹ ਗਿਆ ਵਾ ਕਿ they are not credible enough. ਇਹ ਤੇ ਹਰ ਬੰਦੇ ਦਾ ਸਟਿੰਗ ਕਰੀ ਜਾਂਦੇ ਆ, ਮੀਨਸ ਇਹਨਾਂ ਨੂੰ ਆਪਸ ਦੇ ਵਿੱਚ ਹੀ ਭਰੋਸੇਯੋਗਤਾ ਨਹੀਂ ਹੈਗੀ।
ਜੀ
ਇੱਕ ਲੀਡਰ ਦੂਜੇ ਦਾ ਸਟਿੰਗ ਕਰਦਾ ਪਿਆ, ਦੂਜਾ ਤੀਜੇ ਦਾ ਕਰਦਾ ਪਿਆ, ਇਹ ਤੇ ਸਟਿੰਗਾਂ ਵਾਲੀ ਪਾਰਟੀ ਹੋ ਗਈ। ਤੁਸੀਂ ਦੇਖੋ
ਬੈਂਸ ਬ੍ਰਦਰ ਬੈਂਸ ਬ੍ਰਦਰ ਹੋਰਾਂ ਨੂੰ ਨਾਲ ਲੈਣਾ ਨਰੇਸ਼, ਇਹ ਕਿਸ ਤਰ੍ਹਾਂ ਦਾ ਮੈਸੇਜ ਕਨਵੇ ਕਰਦਾ ਹੈ ਕਿ ਸਿੱਧੂ ਨੇ ਬੈਂਸ ਬ੍ਰਦਰ ਦੀ ਹੀ ਚੋਣ ਕਿਉਂ ਕੀਤੀ?
ਤੁਸੀਂ ਦੇਖੋ ਬੈਂਸ ਬ੍ਰਦਰਜ਼ ਉਹ ਚਿਹਰੇ ਆ ਜਿਹੜੇ ਰਿਵੋਲਟ ਕਰਦੇ ਆ, ਸਿਸਟਮ ਦੇ ਖਿਲਾਫ ਰਿਵੋਲਟ ਕਰਦੇ ਆ। ਉਹ ਬੰਦਿਆਂ ਨੂੰ ਜੇ ਉਹ ਚਾਹੁੰਦੇ, ਜਿਸ ਟਾਈਮ ਦੇ ਉੱਤੇ ਦੋ ਹਜ਼ਾਰ ਬਾਰਾਂ ਵਿੱਚ ਉਹ ਚੁਣੇ ਗਏ, ਜੇ ਉਹ ਚਾਹੁੰਦੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਕੇ ਚੰਗੇ ਅਹੁਦੇ ਲੈ ਸਕਦੇ ਸੀ, ਉਹਨਾਂ ਨੂੰ ਮਿਨਿਸਟਰ ਪਦ ਦੀ ਆਫਰ ਹੋ ਹੋ ਸਕਦੀ ਸੀ, ਪਰ ਉਹਨਾਂ ਨੇ ਉਹ ਅਹੁਦਾ ਨਹੀਂ ਚੁਣਿਆ। ਉਹ ਜਨਤਾ ਦੇ ਨਾਲ ਖੜੇ ਰਹੇ, ਉਹਨਾਂ ਨੇ ਵਿਰੋਧ ਵਾਲੀ ਰਾਜਨੀਤੀ ਕੀਤੀ, ਚਾਹੇ ਉਹ ਰੇਤ ਦੇ ਵਾਲਾ ਮੁੱਦਾ ਹੋਵੇ, ਰੇਤ ਦੀ ਖੁਦਾਈ ਵਾਲਾ ਮੁੱਦਾ ਹੋਵੇ। ਤੁਹਾਨੂੰ ਪਤਾ ਚਾਰ ਪੰਜ ਵਾਰੀ ਉਹ ਅਰੈਸਟ ਹੋਏ, ਲੋਕਾਂ ਵਾਸਤੇ ਉਹਨਾਂ ਨੇ ਅਫਸਰਾਂ ਨਾਲ ਲੜਾਈ ਲੜੀ, ਉਹਨਾਂ ਦੇ ਉੱਤੇ ਕੇਸ ਚੱਲਦੇ ਪਏ ਉਸ ਉਸੇ ਮਾਮਲੇ ਵਿੱਚ। ਉਹ ਪ੍ਰੋ ਪੀਪਲ ਰਾਜਨੀਤੀ ਕਰਦੇ ਪਏ। ਉਹਨਾਂ ਦੀ ਰਾਜਨੀਤੀ ਜਿਹੜੀ ਹੈ ਉਹ ਐਂਟੀ ਐਸਟੈਬਲਿਸ਼ਮੈਂਟ ਵਾਲੀ ਰਾਜਨੀਤੀ ਹੈ, ਤੇ ਨਵਜੋਤ ਸਿੰਘ ਸਿੱਧੂ ਨੇ ਉਹੀ ਰਾਜਨੀਤੀ ਕੀਤੀ। ਨਵਜੋਤ ਸਿੰਘ
ਕਿਤੇ ਨਾ ਕਿਤੇ ਇਹਨਾਂ ਚਾਰਾਂ ਲੀਡਰਾਂ ਬਾਰੇ ਮੰਨਿਆ ਜਾਂਦਾ ਹੈ ਕਿ ਇਹ ਸਾਫ਼ ਛਵੀ ਵਾਲੇ ਹੈਗੇ ਨੇ ਸਿਆਸੀ ਤੌਰ ਤੇ ਜੇਕਰ ਨਜ਼ਰ ਮਾਰੀਏ ਤਾਂ।
ਬਿਲਕੁਲ, ਇਹਨਾਂ ਦੇ ਵਿੱਚ ਇਹਨਾਂ ਦੀ ਸਾਰਿਆਂ ਨਾਲੋਂ ਵੱਡੀ ਖਾਸੀਅਤ ਇਹ ਹੈ ਕਿ ਇਹਨਾਂ ਦੇ ਉੱਤੇ ਇੱਕ ਪੈਸੇ ਦਾ ਆਰੋਪ ਨਹੀਂ ਹੈਗਾ।
ਜੀ
ਸਾਰਿਆਂ ਨਾਲੋਂ ਵੱਡੀ ਜਿਹੜੀ ਜਿਹੜਾ ਜਿਹੜਾ ਯੂਐਸਪੀ ਆਮ ਆਦਮੀ ਪਾਰਟੀ ਦਾ ਸੀ ਕਿ ਕਰਪਟ ਬੰਦੇ ਨਹੀਂ ਜੋੜਨੇ। ਹੁਣ ਇਹ ਚਾਰ ਬੰਦੇ ਇੱਦਾਂ ਦੇ ਆ ਜਿਨ੍ਹਾਂ ਉੱਤੇ ਇੱਕ ਪੈਸੇ ਦਾ ਇਲਜ਼ਾਮ ਨਹੀਂ ਹੈਗਾ, ਕੋਈ ਵੀ ਬੰਦਾ ਇਹਨਾਂ ਦੇ ਉੱਤੇ ਪੈਸੇ ਦਾ ਇਲਜ਼ਾਮ ਨਹੀਂ ਲਾਉਂਦਾ। ਹਾਂ, ਇਹਨਾਂ ਨੂੰ ਕਿਹਾ ਜਾਂਦਾ ਕਿ ਇਹ ਇਨਮੈਚੁਰ ਹੈਗੇ ਪੋਲਿਟਿਕਸ ਦੇ ਵਿੱਚ, ਇਹਨਾਂ ਦੇ ਵਿੱਚ ਜਿਹੜੀ ਹੈ ਉਹ ਅਨੁਭਵ ਦੀ ਕਮੀ ਹੈ, ਐਕਸਪੀਰੀਅੰਸ ਦੀ ਕਮੀ ਹੈ, ਸਿਆਸਤ ਦੇ ਵਿੱਚ ਕਿਸ ਤਰ੍ਹਾਂ ਫੈਸਲੇ ਲਏ ਜਾਣੇ ਆ ਇਹ ਨਹੀਂ ਕਰ ਸਕਦੇ। ਪਰ ਤੁਸੀਂ ਦੇਖੋ, ਇਹ ਸਾਫ਼ ਛਵੀ ਵਾਲੇ ਨੇਤਾ ਨੇ।
ਸਾਡੇ ਇੱਕ ਦਰਸ਼ਕ ਨੇ ਸੰਦੀਪ ਚੌਧਰੀ ਹੈਗੇ ਨੇ, ਸੰਦੀਪ ਚੌਧਰੀ ਦਾ ਸਵਾਲ ਹੈ ਕਿ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੇ ਬੀਜੇਪੀ ਨੂੰ ਛੱਡ ਕੇ ਜਾਂ ਇਹ ਕਦਮ ਚੁੱਕ ਕੇ ਆਪਣਾ ਨੁਕਸਾਨ ਨਹੀਂ ਕਰਵਾਇਆ,
ਇਹ ਹੁਣ ਟਾਈਮ ਦੱਸੇਗਾ, ਕਿਉਂਕਿ ਇਲੈਕਸ਼ਨ ਦਾ ਰਿਜ਼ਲਟ ਹੀ ਇਹ ਤੈਅ ਕਰੇਗਾ ਕਿ ਕੀ ਨੁਕਸਾਨ ਹੋਇਆ ਜਾਂ ਫਾਇਦਾ ਹੋਇਆ। ਰਾਜ ਸਭਾ ਦੀ ਮੈਂਬਰਸ਼ਿਪ ਨੂੰ ਲੱਤ ਮਾਰਨਾ ਛੋਟੀ ਗੱਲ ਨਹੀਂ ਹੁੰਦੀ। ਬੈਂਸ ਬ੍ਰਦਰਸ ਜਿਹੜੇ ਆ, ਇਹ ਇਹਨਾਂ ਨੇ ਸਰਕਾਰ ਦੇ ਵਿੱਚ ਨਹੀਂ ਗਏ, ਇਹਨਾਂ ਨੂੰ ਆਫਰ ਹੋ ਸਕਦੀ ਸੀ, ਇਹ ਨਹੀਂ ਗਈ। ਸੈਕਰੀਫਾਈਸ ਕਰਨਾ ਛੋਟੀ ਗੱਲ ਨਹੀਂ ਹੁੰਦੀ। ਪ੍ਰਗਟ ਸਿੰਘ ਹਰਾਂ ਨੇ ਸੀਪੀਐਸ ਦਾ ਅਹੁਦਾ ਨਹੀਂ ਲਿਆ, ਇਹ ਛੋਟੀ ਗੱਲ ਨਹੀਂ ਹੁੰਦੀ। ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਲੋਕਾਂ ਦੀ ਮਾਨਸਿਕਤਾ ਇਹ ਹੈ ਕਿ ਲੋਕ ਉਸ ਬੰਦੇ ਨੂੰ ਉਸ ਬੰਦੇ ਦੀ ਕਦਰ ਕਰਦੇ ਆ, ਉਸ ਬੰਦੇ ਨੂੰ ਇੱਜ਼ਤ ਦਿੰਦੇ ਆ ਜਿਹੜਾ ਬੰਦਾ ਸਮਾਜ ਵਾਸਤੇ ਸੈਕਰੀਫਾਈ ਕਰਦਾ ਵਾ।
ਸੈਕਰੀਫਾਈ ਕਰਦਾ। ਇਸ ਦੇ ਨਾਲ ਹੀ ਜੁੜਿਆ ਹੋਇਆ ਸਵਾਲ ਹੈ, ਅਤੁਲ ਸ਼ਰਮਾ ਹੋਰਾਂ ਦਾ ਸਵਾਲ ਹੈ ਕਿ ਕਾਂਗਰਸ ਨੂੰ ਫਾਇਦਾ ਹੋਵੇਗਾ ਜਾਂ ਫਿਰ ਨੁਕਸਾਨ?
ਦੇਖੋ, ਅੱਜ ਦੀ ਡੇਟ ਦੇ ਵਿੱਚ ਜੋ ਅੱਜ ਦੀ ਸਥਿਤੀ ਹੈ, ਪੰਦਰਾਂ ਦਿਨ ਤੋਂ ਕਾਂਗਰਸ ਗੇਨ ਕਰਦੀ ਪਈ ਹੈ ਪੰਜਾਬ ਦੇ ਵਿੱਚ, ਕਿਉਂਕਿ ਲੱਗਦਾ ਪਿਆ ਸੀ ਕਿ ਸਾਰਾ ਕੁਝ ਕਾਂਗਰਸ ਦੇ ਹੱਕ 'ਚ ਜਾਂਦਾ ਪਿਆ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਸਪਲਿਟ ਹੋਇਆ, ਜਿਹਦਾ ਦੋ ਫਾੜ ਹੋਈ। ਪਰ ਜੋ ਅੱਜ ਮੂਵ ਹੋ ਗਿਆ ਵਾ, ਜੇ ਇਹ ਮੂਵ ਥੋੜਾ ਅੱਗੇ ਵੱਧਦਾ ਵਾ, ਗਾਂਧੀ ਹਣੀ ਨਾਲ ਆਉਂਦੇ ਆ, ਕਿੰਗਰਾ ਹਣੀ ਨਾਲ ਆਉਂਦੇ ਆ, ਛੋਟੇ ਪੁਰਾਣੀ ਨਾਲ ਆਉਂਦੇ ਆ, ਫਿਰ ਇਹਦਾ ਨੁਕਸਾਨ ਆ ਕਾਂਗਰਸ ਨੂੰ।
ਬਬੀਤਾ ਮਰਹਾਸ ਪੁੱਛਦੇ ਨੇ ਕਿ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਕੀ ਸਿਚੁਏਸ਼ਨ ਹੋਵੇਗੀ?
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਿਚੁਏਸ਼ਨ ਇਹ ਹੋ ਸਕਦੀ ਹੈ, ਹੁਣ ਜਿਹੜੀ ਟਿਕਟਾਂ ਦੀ ਦੌੜ ਲੱਗੀ ਹੋਈ ਸੀ, ਜਿਹੜਾ ਹਰ ਬੰਦਾ ਚਾਹੁੰਦਾ ਵੀ ਕਿ ਆਮ ਆਦਮੀ ਪਾਰਟੀ ਦੀ ਟਿਕਟ ਮਿਲੇ, ਇੱਕ ਇੱਕ ਹਲਕੇ ਤੋਂ ਪੰਦਰਾਂ ਪੰਦਰਾਂ ਦਾਅਵੇਦਾਰ ਉੱਭਰ ਕੇ ਸਾਹਮਣੇ ਆਉਂਦੇ ਪਏ ਸੀ, ਉਹ ਮੈਨੂੰ ਲੱਗਦਾ ਉਸ ਚੀਜ਼ ਦੇ ਉੱਤੇ ਹੁਣ ਬ੍ਰੇਕ ਲੱਗੇਗਾ। ਪਹਿਲੀ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਣ ਦਾ ਬ੍ਰੇਕ ਲੱਗੇਗਾ। ਦੂਜੀ ਗੱਲ ਹੈ ਕਿ ਇਹ ਇਹ ਜਿਹੜੀ ਹੈ ਟਿਕਟਾਂ ਦੀ ਜਿਹੜੀ ਵੰਡ ਵਾ, ਉਹ ਹੁਣ ਥੋੜੀ ਦੇਰ ਵਾਸਤੇ ਹੋਲਡ ਤੇ ਪਾਈ ਜਾਏਗੀ। ਭਗਵੰਤ ਮਾਨ ਹੋਣਾ ਨੇ ਇੱਕ ਰੈਲੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਵਾ, ਜਿਹੜੀਆਂ ਬੱਤੀ ਸੀਟਾਂ ਦੇ ਉੱਤੇ ਕੈਂਡੀਡੇਟ ਹੈਗੇ ਆ, ਉਹਨਾਂ ਬੱਤੀ ਸੀਟਾਂ ਦੇ ਉੱਤੇ ਰੈਲੀਆਂ ਕਰਦੇ ਪਏ ਆ ਛੋਟੇ ਭਰਾ ਨੂੰ ਕਾਊਂਟਰ ਕਰਨ ਵਾਸਤੇ, ਕਿਉਂਕਿ ਛੋਟੇ ਭਰਾ ਕੰਪੇਨ ਸ਼ੁਰੂ ਕਰਨ ਲੱਗੇ ਆ।
ਜੀ।
ਕਾਂਗਰਸ ਦੀ ਕੰਪੇਨ ਆਲਰੇਡੀ ਚੱਲਦੀ ਪਈ ਹੈ, ਕਾਫੀ ਵਿਦ ਕੈਪਟਨ। ਹੁਣ ਜਿਹੜੀ ਸਾਰੀ ਨਜ਼ਰ ਰਹੇਗੀ ਨਾ, ਸਿੱਧੂ ਦੀ ਕੰਪੇਨ ਤੇ ਰਹੇਗੀ। ਸਿੱਧੂ ਕੀ ਕੰਪੇਨ ਕਰਦੇ ਆ, ਪ੍ਰਗਟ ਸਿੰਘ ਕੀ ਕੀ ਕੰਪੇਨ ਕਰਦੇ ਨੇ, ਕਿਉਂਕਿ ਪ੍ਰਗਟ ਸਿੰਘ ਉਹਨਾਂ ਦਾ ਚਿਹਰਾ ਜਿਹੜਾ ਵਾ ਉਹ ਇੱਕ ਤੁਸੀਂ ਦੇਖੋ, ਜਦੋਂ ਇੱਕ ਚਿਹਰਾ ਦਿਮਾਗ ਦੇ ਵਿੱਚ ਆਉਂਦਾ, ਉਹ ਸਾਫ਼ ਛਵੀ ਵਾਲੇ ਚਿਹਰੇ ਨਜ਼ਰ ਆਉਂਦੇ ਸਾਹਮਣੇ।
ਜੀ।
ਹੁਣ ਇਹਨਾਂ ਤੇ ਡਿਪੈਂਡ ਕਰਦਾ ਕਿ ਇਹ ਲੋਕ ਆਪਣੇ ਨਾਲ ਕਿੱਦਾਂ ਦੇ ਲੋਕ ਜੋੜਦੇ ਆ ਜਾਂ ਇਹਨਾਂ ਦੇ ਨਾਲ ਕਿੰਨੇ ਲੋਕ ਜੁੜਨਾ ਚਾਹੁੰਦੇ ਆ।
ਇਸ ਪੋਸਟਰ ਤੇ ਇੱਕ ਨਾਰਾ ਹੈ ਕਿ ਸਾਡੀ ਜੰਗ ਉਹਨਾਂ ਤਾਕਤਾਂ ਵਿਰੁੱਧ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਪਰ ਆਮ ਆਦਮੀ ਪਾਰਟੀ ਤਾਂ ਨਵੀਂ ਪਾਰਟੀ ਹੈ।
ਬਿਲਕੁਲ, ਆਮ ਆਦਮੀ ਪਾਰਟੀ ਪਾਰਟੀ ਨਵੀਂ ਹੈ, ਪਰ ਤੁਸੀਂ ਦੇਖੋ ਪਾਰਟੀ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਕੀ ਕੀ ਕਾਰੇ ਸਾਹਮਣੇ ਆਉਂਦੇ ਪਏ ਆ। ਪ੍ਰੈਸ ਕਾਨਫਰੰਸ ਕੱਲ੍ਹ ਹੋਈ ਕਿੰਗਰਾ ਜੀ ਵਾਲੀ, ਜਿਨ੍ਹਾਂ ਨੇ ਕਿਹਾ ਕਿ ਪੰਜ ਲੱਖ ਰੁਪਏ ਦਾ ਜਿਹੜਾ ਵਾ ਦੁਰਗੇਸ਼ ਪਾਠਕ ਨਹੀਂ ਮੰਗਦੇ ਪਏ ਆ।
ਜੀ
ਸਟਿੰਗ ਆਪਰੇਸ਼ਨ ਇਹਨਾਂ ਦੇ ਚਰਚਾ ਵਿੱਚ ਵਾ। ਪਾਰਟੀ ਦੋ ਫਾੜ ਹੋ ਗਈ। ਜਿਹੜਾ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਮੈਨੀਫੈਸਟੋ ਵਾਸਤੇ, ਉਹਦੇ ਵਿੱਚ ਜਿਹੜਾ ਵਾ ਦਰਬਾਰ ਸਾਹਿਬ ਦੀ ਫੋਟੋ ਦੇ ਨਾਲ ਝਾੜੂ ਲਗਾਇਆ ਗਿਆ, ਉਹ ਕੰਟਰੋਵਰਸੀ ਅਲੱਗ ਹੋਈ। ਭਗਵੰਤ ਮਾਨ ਨਾਲ ਚਾਰ ਕੰਟਰੋਵਰਸੀਆਂ ਕੱਲ੍ਹ ਹੀ ਭਗਵੰਤ ਮਾਨ ਹਣੀ ਪੱਤਰਕਾਰ ਨਾਲ ਲੜ ਪਏ ਉੱਥੇ ਬੱਸੀ ਪਠਾਣਾ ਦੇ ਵਿੱਚ। ਉਸ ਮਾਮਲੇ ਦੇ ਵਿੱਚ ਚੰਡੀਗੜ੍ਹ ਪ੍ਰੈਸ ਕਲੱਬ ਨੇ ਸ਼ਿਕਾਇਤ ਕੀਤੀ ਹੈ, ਚੰਡੀਗੜ੍ਹ ਪ੍ਰੈਸ ਕਲੱਬ 'ਚ ਭਗਵੰਤ ਮਾਨ ਦੀ ਐਂਟਰੀ ਬੰਦ ਕਰ ਦਿੱਤੀ ਗਈ। ਜਲੰਧਰ ਪ੍ਰੈਸ ਕਲੱਬ ਜਿਹੜਾ ਵਾ ਇਸ ਮਾਮਲੇ ਉੱਤੇ ਗੰਭੀਰਤਾ ਨਾਲ ਵਿਚਾਰ ਕਰ ਰਿਹਾ। ਹੁਣ ਇਹ ਖਬਰ ਆ ਰਹੀ ਹੈ ਕਿ ਉਹਨਾਂ ਦੇ ਖਿਲਾਫ ਪੁਲਿਸ ਦੇ ਵਿੱਚ ਇੱਕ ਕੰਪਲੇਂਟ ਦਰਜ ਕੀਤੀ ਗਈ, ਐਫ ਆਈ ਆਰ ਦਰਜ ਕਰਨ ਦਰਜ ਕਰਨ ਵਾਸਤੇ।
ਜੀ।
ਤੋਂ ਜਿਹੜੀ ਮੈਚੁਰਿਟੀ ਹੈ, ਮੈਚੁਰਿਟੀ ਲੈਵਲ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਘੱਟ ਨਜ਼ਰ ਆਉਂਦਾ ਪਿਆ। ਦਿੱਲੀ ਦੇ ਐਕਸਪੀਰੀਅੰਸ ਨੂੰ ਵੀ ਲੋਕੀ ਦੇਖਦੇ ਪਏ ਕਿ ਦਿੱਲੀ ਦੇ ਵਿੱਚ ਕੀ ਕੀ ਹੁੰਦਾ ਪਿਆ, ਤੇ ਇਹ ਜਿਹੜੀ ਚੀਜ਼ ਵਾ ਇਹ ਕੁੱਲ ਮਿਲਾ ਕੇ ਨੁਕਸਾਨ ਵਾਲੀ ਸਥਿਤੀ ਦੇ ਵਿੱਚ ਪਹੁੰਚ ਗਈ ਜਿਹੜੀ ਫਾਇਦੇ ਵਾਲੀ।
ਸਾਡੇ ਇੱਕ ਹੋਰ ਦਰਸ਼ਕ ਨੇ ਕਿਸ਼ਨ ਜੀ, ਉਹਨਾਂ ਦਾ ਸਵਾਲ ਹੈ ਕਿ ਬਾਕੀ ਪਾਰਟੀਆਂ ਨੂੰ ਨੁਕਸਾਨ ਤਾਂ ਹੋਵੇਗਾ ਹੋਵੇਗਾ, ਪਰ ਜੇਕਰ ਅਕਾਲੀ ਦਲ ਦੀ ਨਜ਼ਰ ਦੇ ਨਾਲ ਇਸ ਨੂੰ ਵੇਖੀਏ ਫਰੰਟ ਨੂੰ ਤਾਂ ਕਿਸ ਤਰ੍ਹਾਂ ਵੇਖਦੇ ਹੋ,
ਤੁਸੀਂ ਦੇਖੋ, ਅਕਾਲੀ ਦਲ ਵਾਸਤੇ ਇਹ ਚੀਜ਼ ਮੈਨੂੰ ਲੱਗਦਾ ਵਾ ਕਿ ਠੀਕ ਹੈ। ਮੈਨੂੰ ਮੈਨੂੰ ਜੋ ਮੈਨੂੰ ਮੇਰੀ ਆਬਜ਼ਰਵੇਸ਼ਨ ਹੈ ਕਿ ਅਕਾਲੀ ਦਲ ਨੂੰ ਵੋਟ ਡਿਵੀਜ਼ਨ ਦਾ ਫਾਇਦਾ ਹੋ ਸਕਦਾ ਇਹਦੇ ਵਿੱਚ ਅਕਾਲੀ ਦਲ ਵਾਸਤੇ, ਜਿਸ ਤਰ੍ਹਾਂ ਪਿਛਲੀ ਵਾਰ ਹੋਇਆ ਸੀ, ਪੀਪੀਪੀ ਨੇ ਪਾਰਟੀ ਫਾਰਮ ਕੀਤੀ, ਸਾਰਿਆਂ ਨੂੰ ਲੱਗਦਾ ਪਿਆ ਸੀ ਕਿ ਪੀਪੀਪੀ ਸੀਟਾਂ ਤੋੜੇਗੀ ਅਕਾਲੀ।
ਜਿਸ ਤਰ੍ਹਾਂ ਪਿਛਲੀ ਵਾਰ ਹੋਇਆ ਸੀ? ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਸਭ ਤੋਂ ਵੱਧ ਪੋਤੜੇ ਅਕਾਲੀ ਬੀਜੇਪੀ ਦੇ ਫਰੋਲਣਗੇ?
ਬਿਲਕੁਲ ਬਿਲਕੁਲ ਫਰੋਲਣਗੇ, ਪਰ ਇਹ ਡਿਪੈਂਡ ਕਰੇਗਾ ਕਿ ਇਹਨਾਂ ਦੇ ਕੋਲੋਂ ਕਿੰਨੀਆਂ ਸੀਟਾਂ ਤੇ ਸਟਰੈਂਥ ਹੈ, ਕੀ ਇੱਕ ਸੌ ਸਤਾਰਾਂ ਸੀਟਾਂ ਤੇ ਲੜ ਪਾਣਗੇ।
ਕਿ ਕੀ ਇਹਨਾਂ ਕੋਲ ਇੰਨੇ ਕੈਂਡੀਡੇਟ ਹੋਣਗੇ ਕੀ?
ਕਿਉਂਕਿ ਅੱਜ ਕੱਲ ਜਿਹੜਾ ਹੈ ਪਾਰਟੀਆਂ ਨੂੰ ਐਕਸਪੋਜ਼ ਕਰਨ ਦੀ ਰਾਜਨੀਤੀ ਚੱਲ ਰਹੀ ਹੈ। ਛੋਟੇਪੁਰ ਜੇਕਰ ਆਮ ਆਦਮੀ ਪਾਰਟੀ ਚੋਂ ਬਾਹਰ ਆਏ ਨੇ ਤਾਂ ਅੱਜ ਉਹ ਆ ਕੇ ਆਮ ਆਦਮੀ ਪਾਰਟੀ ਨੇ ਜਿਹੜੀਆਂ ਕਮੀਆਂ ਸਨ ਉਹਨਾਂ ਨੂੰ ਜਨਤਕ ਕਰ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਨਵਜੋਤ ਸਿੰਘ ਸਿੱਧੂ ਵੀ, ਜੇਕਰ ਨਵਜੋਤ ਸਿੰਘ ਸਿੱਧੂ ਦਾ ਪਾਰਟੀ 'ਚ ਰਹਿ ਕੇ ਅਕਾਲੀ ਦਲ ਦੇ ਖਿਲਾਫ ਬੋਲਦੇ ਨੇ, ਉਹਨਾਂ ਦੀ ਪਤਨੀ ਲਗਾਤਾਰ ਬੋਲ ਰਹੇ ਨੇ, ਪਰ ਤੁਹਾਨੂੰ ਲੱਗਦਾ ਨਹੀਂ ਕਿ ਨਵਜੋਤ ਸਿੰਘ ਸਿੱਧੂ ਜਦੋਂ ਬਾਹਰ ਆਉਣਗੇ ਤਾਂ ਜ਼ਿਆਦਾ ਡੈਮੇਜ ਅਕਾਲੀ ਬੀਜੇਪੀ ਦਾ ਕਰਨਗੇ?
ਬਿਲਕੁਲ, ਇਹ ਹੁਣ ਇਹ ਇਹ ਸਵਾਲ ਦੋ ਤਰ੍ਹਾਂ ਨਾਲ ਹੈ। ਇੱਕ
ਕਿਉਂਕਿ ਆਮ ਆਦਮੀ ਪਾਰਟੀ 'ਚ ਤਾਂ ਪਹਿਲਾਂ ਸ਼ਾਮਲ ਹੋਣ ਜਾ ਰਹੇ ਸਨ, ਤਾਂ ਉਸ ਪਾਰਟੀ ਦੇ ਬਾਰੇ ਕਿਸ ਤਰ੍ਹਾਂ ਬੋਲਣਗੇ?
ਇਹ ਹੁਣ ਸਵਾਲ ਦੋ ਤਰ੍ਹਾਂ ਨਾਲ ਹੈ। ਜਿਹੜੀ ਸਿਚੁਏਸ਼ਨ ਇੱਕ ਮਹੀਨਾ ਪਹਿਲਾਂ ਸੀ ਜਿਹਦੇ 'ਚ ਸ਼ਾਮਲ ਹੋਣ ਜਾ ਰਹੇ ਸੀ, ਉਹਦੀ ਸਿਚੁਏਸ਼ਨ ਅੱਜ ਦੇਖੋ। ਜੋ ਰਿਵੀਲਸ ਹੋਈਆਂ ਉਸ ਮਾਮਲੇ ਨੂੰ, ਜੋ ਖੁਲਾਸੇ ਹੋਏ ਆਮ ਆਦਮੀ ਪਾਰਟੀ ਨੂੰ ਲੈ ਕੇ, ਉਹ this is enough. ਇਹ ਪਰਸੋਂ ਇੰਡੀਕੇਸ਼ਨ ਇਹਨਾਂ ਨੇ ਦਿੱਤਾ ਨਵਜੋਤ ਕੌਰ ਸਿੱਧੂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ। ਉਹਨਾਂ ਦਾ ਬਿਆਨ ਸੀ ਕਿ ਪੰਜਾਬ ਦੀ ਟੀਮ ਜਿਹੜੀ ਆ ਉਹ ਅਲੱਗ ਹੋਣੀ ਚਾਹੀਦੀ ਹੈ, ਪੰਜਾਬ ਦੇ ਲੀਡਰਸ ਨੂੰ ਜਿਹੜਾ ਵਾ ਉਹ ਖੁੱਲ੍ਹ ਖੁੱਲ੍ਹ ਦੇਣੀ ਚਾਹੀਦੀ ਹੈ। ਇਹ ਪਰਸੋਂ ਇੰਡੀਕੇਸ਼ਨ ਮਿਲ ਗਿਆ ਸੀ ਜਦੋਂ ਨਵਜੋਤ ਕੌਰ ਸਿੱਧੂ ਆਮ ਆਦਮੀ ਪਾਰਟੀ ਦੇ ਖਿਲਾਫ ਬੋਲੀ ਸੀ।
ਜੀ।
ਸਿਆਸਤ ਦੇ ਵਿੱਚ ਕੋਈ ਦੁਸ਼ਮਣ ਨਹੀਂ ਹੁੰਦਾ, ਕੋਈ ਦੋਸਤ ਨਹੀਂ ਹੁੰਦਾ, ਸਥਾਈ ਦੁਸ਼ਮਣ ਦੋਸਤ ਕੋਈ ਨਹੀਂ ਹੁੰਦਾ। ਤੁਸੀਂ ਗੱਲ ਕੀਤੀ ਕਿ ਖੁਲਾਸੇ ਜਿਹੜੇ ਕਰਨਗੇ, ਸਾਰੇ ਜਾਣੇ ਖੁਲਾਸੇ ਕਰ ਦੇਣਗੇ। ਮੈਂ ਕਹਿੰਦਾ ਕਾਂਗਰਸ ਵੀ ਅਟੈਕ ਕਰੇਗੀ, ਆਮ ਆਦਮੀ ਪਾਰਟੀ ਵੀ ਅਟੈਕ ਕਰੇਗੀ, ਆ ਨਵਾਂ ਫਰੰਟ ਜਿਹੜਾ ਉਹ ਵੀ ਅਟੈਕ ਕਰੇਗਾ। ਪਰ ਇਹ ਤਿੰਨਾਂ ਵਿੱਚੋਂ ਇਹ ਕੌਣ ਦੱਸੇਗਾ ਕਿ ਪੰਜਾਬ ਵਾਸਤੇ ਕੀ ਹੈ ਉਹਨਾਂ ਦੇ ਕੋਲ? ਉਹਨਾਂ
ਸਾਡੇ ਇੱਕ ਦਰਸ਼ਕ ਨੇ ਕੁਲਬੀਰ ਔਲਖ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿੰਨਾ ਜਿਹੜਾ ਹੈਗਾ ਵੋਟ ਡਿਵੀਜ਼ਨ ਹੋਵੇਗਾ ਓਨਾ ਅਕਾਲੀ ਦਲ ਨੂੰ ਫਾਇਦਾ ਹੋਵੇਗਾ।
ਬਿਲਕੁਲ, ਮੈਂ ਉਹੀ ਗੱਲ ਕਰਨਾ ਪਿਆ ਕਿ ਜੇ ਦੇਖੋ, ਅਕਾਲੀ ਦਲ ਆਈਡੀਓਲੋਜੀ ਨਾਲ ਜੁੜੀ ਹੋਈ ਪਾਰਟੀ ਹੈ, ਕਾਂਗਰਸ ਆਈਡੀਓਲੋਜੀ ਨਾਲ ਜੁੜੀ ਹੋਈ ਪਾਰਟੀ ਹੈ, ਆਮ ਆਦਮੀ ਪਾਰਟੀ ਲਾਰਜਲੀ ਕਿਸੇ ਆਈਡੀਓਲੋਜੀ ਨਾਲ ਜੁੜੀ ਹੋਈ ਨਹੀਂ, ਕਿਉਂਕਿ ਅਕਾਲੀ ਦਲ ਸਿੱਖ ਰਾਜਨੀਤੀ ਸਿੱਖ ਦੀ ਰਾਜਨੀਤੀ ਕਰਦੀ ਹੈ, ਬੀਜੇਪੀ ਹਿੰਦੂ ਵੋਟ ਦੀ ਰਾਜਨੀਤੀ ਕਰਦੀ ਹੈ, ਕਾਂਗਰਸ ਜਿਹੜੀ ਆ ਉਹ ਸੈਕੂਲਰ ਰਾਜਨੀਤੀ ਕਰਦੀ ਹੈ।
ਜੀ।
ਆਮ ਆਦਮੀ ਪਾਰਟੀ ਦੀ ਕੋਈ ਜਿਹੜੀ ਹੈ ਆਈਡੀਓਲੋਜੀ ਨਹੀਂ ਹੈਗੀ ਇਸ ਚੀਜ਼ ਨੂੰ ਲੈ ਕੇ। ਇਸ ਕਰਕੇ ਇਹਨਾਂ ਦੇ ਵਿੱਚ ਬਿਖਰਾਵ ਜਿਹੜਾ ਵਾ ਉਹ ਜਲਦੀ ਸਾਹਮਣੇ ਨਜ਼ਰ ਆਉਂਦਾ ਪਿਆ ਵਾ।
ਗੁਰਵਿੰਦਰ ਸਿੰਘ ਸਾਡੇ ਦਰਸ਼ਕ ਨੇ, ਗੁਰਵਿੰਦਰ ਹੋਰਾਂ ਦਾ ਸਵਾਲ ਹੈ ਕਿ what do you think, how can A A P can damage control and go ahead? ਜਿਹੜੀ ਆਮ ਆਦਮੀ ਪਾਰਟੀ ਹੈ ਉਹ ਡੈਮੇਜ ਕੰਟਰੋਲ ਕਿਸ ਤਰ੍ਹਾਂ ਕਰ ਸਕਦੀ ਹੈ ਸਥਿਤੀ ਤੇ?
ਤੁਸੀਂ ਦੇਖੋ, ਪਹਿਲੀ ਗੱਲ ਤਾਂ ਛੋਟੇ ਪੁਰਾਣਾ ਨੂੰ ਲੈ ਕੇ ਆਉਣ ਤਾਂ ਡੈਮੇਜ ਕੰਟਰੋਲ ਹੋਏਗਾ, ਕਿਉਂਕਿ ਜੇ ਛੋਟੇ ਪੁਰਾਣੀ ਇਸ ਫਰੰਟ ਦੇ ਨਾਲ ਆ ਗਏ ਫਿਰ ਬੜਾ ਮੁਸ਼ਕਲ ਹੈ। ਛੋਟੇ ਪੁਰਾਣਾ ਨੇ ਸਾਫ਼ ਕਰ ਦਿੱਤਾ ਕਿ ਉਹਨਾਂ ਨੇ ਜਾਣਾ ਨਹੀਂ, ਕਿਉਂਕਿ ਹਰ ਚੀਜ਼ ਦੀ ਇੱਕ ਲਿਮਟ ਹੁੰਦੀ ਹੈ, ਇੱਕ ਲਾਈਨ ਹੁੰਦੀ ਹੈ। ਨਵਜੋਤ ਸਿੱਧੂ ਨੇ ਜਿਹੜੀ ਲਾਈਨ ਤੈਅ ਕਰ ਲਈ ਸੀਗੀ, ਉਹਨਾਂ ਨੇ ਬੀਜੇਪੀ 'ਚ ਵਾਪਸ ਨਹੀਂ ਜਾਣਾ, ਉਹ ਜੋ ਮਰਜ਼ੀ ਕਰਨਗੇ ਬੀਜੇਪੀ 'ਚ ਨਹੀਂ ਜਾਣਗੇ। ਉਹ ਲਾਈਨ ਜਿਹੜੀ ਹੈ ਉਹ ਬੜੀ ਮੁਸ਼ਕਲ ਆ ਹੁਣ। ਫਿਰ ਦੂਜਾ, ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਫੇਸ ਲੱਭਣਾ ਪਏਗਾ ਹੁਣ ਉਹਨਾਂ ਵਾਸਤੇ। ਆਮ ਆਦਮੀ ਪਾਰਟੀ ਵਿੱਚ ਕੌਣ ਫੇਸ ਹੈ? ਜੇ ਅੱਜ ਆਪਾਂ ਅੱਜ ਦੀ ਡੇਟ 'ਚ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੇ ਜੇ ਪੰਜਾਬ ਦੇ ਵਿੱਚ ਸੀਐਮ ਦਾ ਫੇਸ ਸਾਹਮਣੇ ਰੱਖਣਾ ਵਾ ਤੇ ਕੌਣ ਹੈ ਉਹ? ਭਗਵੰਤ ਮਾਨ ਲੈ ਦੇ ਕੇ, ਭਗਵੰਤ ਮਾਨ ਦੇ ਉੱਤੇ ਮਾਲਵੇ ਨੂੰ ਛੱਡ ਕੇ ਦੁਆਬੇ ਜਾਂ ਮਾਝੇ ਵਿੱਚੋਂ ਕਿੰਨੇ ਲੋਕ ਰਿਲਾਈ ਕਰਨਗੇ? ਕੀ ਪੰਜਾਬ ਦਾ ਯੂਥ ਜਿਹੜਾ ਵਾ ਉਹ ਚਾਹੇਗਾ ਕਿ ਭਗਵੰਤ ਮਾਨ ਵਰਗਾ ਜਿਹੜਾ ਫੇਸ ਹੈ ਉਹਨਾਂ ਦਾ ਸੀਐਮ ਹੋਵੇ? ਇਸ ਕਰਕੇ ਆਮ ਆਦਮੀ ਪਾਰਟੀ ਨੂੰ ਪਹਿਲੇ ਤਾਂ ਫੇਸ ਲੱਭਣਾ ਪਏਗਾ ਪੰਜਾਬ ਦੇ ਵਿੱਚ, ਜਿਹੜਾ ਕਿ ਨਵਜੋਤ ਸਿੰਘ ਸਿੱਧੂ ਹੋ ਸਕਦੇ ਸੀ, ਪ੍ਰਗਟ ਸਿੰਘ ਸ਼ਾਇਦ ਹੋ ਸਕਦੇ ਸੀ, ਫੁਲਕਾ ਸਾਹਿਬ ਦੇ ਉੱਤੇ ਬੈਟ ਕਰੂ ਪਾਰਟੀ ਸ਼ਾਇਦ, ਜੇ ਫੁਲਕਾ ਸਾਹਿਬ ਨੂੰ ਅੱਗੇ ਲੈ ਕੇ ਆਉਣ ਫਿਰ ਥੋੜਾ ਪਤਾ ਲੱਗੇ ਕਿ ਯਾਰ ਇਹਨਾਂ ਦੇ ਕੋਲੋਂ ਗੰਭੀਰਤਾ ਹੈਗੀ ਹੈ। ਇਹ ਗੰਭ
ਜਾਂ ਫਿਰ ਕੋਈ ਫੁਲਕਾ ਸਾਹਿਬ ਜਿਹੜਾ ਹੈਗਾ ਛੋਟੇਪੁਰ ਸਾਹਿਬ ਦੇ ਕੱਦ ਦੇ ਬਰਾਬਰ ਦਾ ਬੰਦਾ ਜਿਹੜਾ ਸ਼ਾਮਲ ਕਰਦੇ ਨੇ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਡੈਮੇਜ ਕੰਟਰੋਲ ਕਰ ਸਕਦੀ ਹੈ। ਸਾਡੇ ਇੱਕ ਦਰਸ਼ਕ ਨੇ ਸੰਦੀਪ ਕੌਸ਼ਲ ਸ਼ਰਮਾ, ਬਹੁਤ ਵਧੀਆ ਸਵਾਲ ਕੌਸ਼ਲ ਸਾਹਿਬ ਨੇ ਪੁੱਛਿਆ ਹੈ ਕਿ ਬੀਜੇਪੀ ਦੇ ਵਰਕਰ ਵੀ ਸਿੱਧੂ ਨਾਲ ਜਾਣਗੇ, ਕਿਉਂਕਿ ਪੰਜਾਬ 'ਚ ਬੀਜੇਪੀ ਦੇ ਵਿੱਚ ਵੀ ਫੁੱਟ ਜਿਹੜੀ ਹੈਗੀ ਆ ਵੱਡੇ ਪੱਧਰ ਤੇ ਨਜ਼ਰ ਆ ਰਹੀ ਹੈ ਔਰ ਅਕਾਲੀ ਦਲ ਕਿਤੇ ਨਾ ਕਿਤੇ ਦਰਕਨਾਰ ਵੀ ਕਰ ਰਿਹਾ ਬੀਜੇਪੀ ਨੂੰ।
ਸੌ ਪਰਸੈਂਟ ਜਾਣਗੇ। ਘੱਟੋ ਘੱਟ ਅੰਮ੍ਰਿਤਸਰ ਬੀਜੇਪੀ ਦੇ ਅੱਧੇ ਕੁ ਵਰਕਰ ਜਿਹੜੇ ਆ ਉਹ ਨਵਜੋਤ ਸਿੰਘ ਸਿੱਧੂ ਨਾਲ ਜਾਣਗੇ।
ਨੇਤਾ ਵੀ ਜਾਣਗੇ, ਇਕੱਲੇ ਵਰਕਰ ਨਹੀਂ ਜਾਣਗੇ।
ਤਾਂ ਫਿਰ ਤਾਂ ਅਕਾਲੀ ਦਲ ਨੂੰ ਨੁਕਸਾਨ ਹੈ।
ਅਕਾਲੀ ਦਲ ਬੀਜੇਪੀ ਨੂੰ ਨੁਕਸਾਨ ਜ਼ਿਆਦਾ ਹੋਏਗਾ ਉਹਦਾ, ਕਿਉਂਕਿ ਬੀਜੇਪੀ ਤੁਸੀਂ ਦੇਖੋ ਨਾ ਅੰਮ੍ਰਿਤਸਰ 'ਚ ਕਿੰਨੀਆਂ ਸੀਟਾਂ ਦੇ ਉੱਤੇ ਲੜਦੀ ਹੈ। ਬੀਜੇਪੀ ਲੜਦੀ ਹੈ ਰੂਰਲ ਸੀਟ, ਅਰਬਨ ਸੀਟ ਦੇ ਉੱਤੇ। ਅਰਬਨ ਸੀਟਸ ਦੇ ਉੱਤੇ ਉੱਤੇ ਜਿੱਥੇ ਜਿੱਥੇ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਹੈਗੇ ਆ, ਉੱਥੇ ਉੱਥੇ ਉਹ ਡੈਂਟ ਮਾਰਨਗੇ, ਨਵਜੋਤ ਸਿੰਘ ਸਿੱਧੂ ਦੇ ਸਮਰਥਕ ਨਾਲ ਜਾਣਗੇ। ਜਿਹੜੇ ਆ ਅਕਾਲੀ ਦਲ ਦੇ ਵੀ ਕਈ ਲੋਕ ਜਾ ਸਕਦੇ ਆ। ਬੁਲਾਰੀਆ ਉੱਤੇ ਬੜੀ ਨਜ਼ਰ ਲੱਗੀ ਹੋਈ ਹੈ ਸਾਰਿਆਂ ਦੀ, ਬੁਲਾਰੀਆ ਸਾਹਿਬ ਵੀ ਸ਼ਾਇਦ ਇੱਧਰ ਇੱਧਰ ਨੂੰ ਨਾ ਚੱਲ ਜਾਣ, ਕਿਉਂਕਿ ਪਹਿਲਾਂ ਖਬਰ ਆ ਰਹੀ ਸੀ ਕਿ ਛੇ ਤਰੀਕ ਨੂੰ ਉਹ ਕਾਂਗਰਸ ਜੁਆਇਨ ਕਰ ਰਹੇ, ਉਹਨਾਂ ਦੀ ਗੱਲ ਹੋ ਗਈ ਹੈ, ਪਰ ਕੱਲ੍ਹ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਰੂਲ ਆਊਟ ਕਰ ਦਿੱਤਾ ਇਸ ਚੀਜ਼ ਨੂੰ। ਤੇ ਹੁਣ ਇਹ ਦੇਖਣਾ ਪਏਗਾ ਕਿ ਉਹਨਾਂ ਨਾਲ ਕਿਹੜੇ ਕਿਹੜੇ ਲੋਕ ਜਾਂਦੇ। ਇਹੋ ਹੀ ਆਪਾਂ ਸਵਾਲ ਚੱਕਦੇ ਹਾਂ ਕਿ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਕੈਂਡੀਡੇਟ ਕਰਨ ਖੜੇ ਕਰ ਸਕਦੇ ਆ, ਕੀ ਸੰਗਠਨ ਹੈਗਾ ਵਾ। ਮੀਨਸ ਇਹ ਬੜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਲੈਕਸ਼ਨ ਲੜਨ ਵਾਸਤੇ ਜ਼ਰੂਰੀ ਹੁੰਦੀਆਂ, ਇਹਨਾਂ ਨੂੰ ਤੈਅ ਕਰਨਾ ਪਏਗਾ ਇਹਦੇ ਤੇ।
ਨਰੇਸ਼, ਹਾਲਾਂਕਿ ਚਰਚਾ ਵੀ ਚੱਲ ਰਹੀ ਹੈ ਕਿ ਕੁਝ ਕੁ ਪੱਤਰਕਾਰਾਂ ਦੇ ਵੱਲੋਂ ਪ੍ਰਗਟ ਸਿੰਘ ਹੋਰਾਂ ਦੇ ਨਾਲ ਰਾਬਤਾ ਬਣਾਇਆ ਗਿਆ ਤੇ ਉਹਨਾਂ ਨੇ ਇਸ ਗੱਲ ਨੂੰ ਸਿਰੇ ਤੋਂ ਇਨਕਾਰ ਕੀਤਾ, ਜਿਹੜਾ ਪੋਸਟਰ ਜਿਹੜਾ ਵਾਇਰਲ ਹੋ ਰਿਹਾ।
ਨਹੀਂ ਨਹੀਂ ਇਹ ਪ੍ਰਗਟ ਸਿੰਘ ਹਰਾਂ ਦੇ ਬਾਰੇ ਜਿਹੜੀਆਂ ਖਬਰਾਂ ਆਉਂਦੀਆਂ ਪਈਆਂ ਹੁਣੇ, ਯੈਸ ਪੰਜਾਬ ਹੈਗੀ ਵੈਬਸਾਈਟ, ਉਹਨਾਂ ਨੇ ਵੀ ਰਿਪੋਰਟ ਕੀਤਾ ਵਾ। ਪ੍ਰਗਟ ਸਿੰਘ ਹਰਾਂ ਨੇ ਸਾਫ਼ ਕੀਤਾ ਕਿ ਉਹ ਪੋਸਟਰ ਜਿਹੜਾ ਵਾ ਉਹ ਠੀਕ ਹੈਗਾ ਵਾ। ਨਵਜੋਤ ਕੌਰ ਸਿੱਧੂ ਨੇ ਜਿਹੜਾ ਪੋਸਟਰ ਹੈ ਉਹ ਆਪਣੀ ਫੇਸਬੁੱਕ ਦੇ ਉੱਤੇ ਪਾਇਆ ਵਾ। ਮੀਨਸ ਇਹਦੇ ਵਿੱਚ ਕੁਛ ਨਾ ਕੁਛ ਚੱਲਦਾ ਪਿਆ ਹਾਲੇ।
ਵੈਸੇ ਤਾਂ ਨਰੇਸ਼, ਆਮ ਤੌਰ ਤੇ ਪੰਜਾਬ ਦੀ ਸਿਆਸਤ ਦੇ ਬਾਰੇ ਕਦੇ ਵੀ ਕੋਈ ਐਗਜ਼ਿਟ ਪੋਲ ਜਿਹੜਾ ਸੱਚਾ ਸਾਬਤ ਨਹੀਂ ਹੋਇਆ, ਪਰ ਇਸ ਵਾਰ ਸਿਆਸੀ ਜੋਤਿਸ਼ ਵੀ ਝੂਠੇ ਹੁੰਦੇ ਨਜ਼ਰ ਆ ਰਹੇ ਨੇ। ਲਗਾਤਾਰ ਕੋਈ ਨਾ ਕੋਈ ਨਵਾਂ ਬਦਲਾਅ ਜਿਹੜਾ ਵੇਖਣ ਨੂੰ ਮਿਲ ਰਿਹਾ। ਫਰੰਟ ਜਿਹੜੇ ਹੈਗੇ ਨੇ, ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਤਾਦਾਦ ਵੱਧਦੀ ਜਾ ਰਹੀ ਹੈ? ਫਰੰਟ ਜਿਹੜੇ ਜਗਮੀਤ ਸਿੰਘ ਬਰਾੜ ਦੇ ਵੱਲੋਂ ਵੀ ਪਹਿਲਾਂ ਜਿਹੜਾ ਹੈ ਇੱਕ ਲਹਿਰ ਸ਼ੁਰੂ ਕੀਤੀ ਗਈ, ਉਸ ਤੋਂ ਬਾਅਦ ਡਾਕਟਰ ਗਾਂਧੀ ਆਏ, ਹੁਣ ਨਵਜੋਤ ਸਿੰਘ ਸਿੱਧੂ, ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਲੋਕਾਂ ਨੂੰ ਸ਼ਸ਼ੋਪੰਚ ਵੀ ਪਾ ਸਕਦੀਆਂ ਨੇ।
ਬਿਲਕੁਲ, ਵੋਟਰ ਇਸ ਟਾਈਮ ਅੱਜ ਦੀ ਡੇਟ ਦੇ ਵਿੱਚ ਕਨਫਿਊਜ਼ ਹੈ। ਜਿਹੜਾ ਕੱਲ੍ਹ ਤੱਕ ਆਮ ਆਦਮੀ ਪਾਰਟੀ ਦਾ ਸਮਰਥਕ ਸੀ ਜਾਂ ਕਾਂਗਰਸ ਦਾ ਇੱਕ ਸਮਰਥਕ ਸੀ, ਉਹ ਇਸ ਟਾਈਮ ਕਨਫਿਊਜ਼ ਹੈ ਕਿ ਉਹ ਕਿੱਧਰ ਨੂੰ ਜਾਵੇ, ਉਹ ਸ਼ਸ਼ੋ ਪੰਜ ਪਾਣਾ। ਪਰ ਜਿਹੜਾ ਐਗਜ਼ਿਟ ਐਗਜ਼ੈਕਟ ਪੋਲ ਹੁੰਦਾ ਨਾ, ਉਹ ਉਦੋਂ ਹੁੰਦਾ ਜਦੋਂ ਕੈਂਡੀਡੇਟ ਅਨਾਉਂਸ ਹੋ ਜਾਂਦੇ ਸਾਰੀਆਂ ਪਾਰਟੀਆਂ ਦੇ, ਪਤਾ ਲੱਗ ਜਾਂਦਾ ਕਿ ਕਿਹੜੇ ਚਿਹਰੇ ਆ, ਇਹਨਾਂ ਦਾ ਚਿਹਰਾ ਕਿਹੜਾ ਵਾ।
ਜੀ
ਜਿਹੜਾ ਅਕਾਲੀ ਦਲ ਦਾ ਪੱਕਾ ਚਿਹਰਾ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣਗੇ, ਉਹਨਾਂ ਦੇ ਉਹਨਾਂ ਨੇ ਫੇਸ ਉਹਨਾਂ ਦਾ ਸਾਹਮਣੇ ਰੱਖ ਕੇ ਲੜਨਾ, ਉਹਨਾਂ ਨੇ ਆਪਣੇ ਕੰਮ ਨੂੰ ਸਾਹਮਣੇ ਰੱਖ ਕੇ ਲੜਨਾ।
ਜੀ
ਕਾਂਗਰਸ ਵੱਲ ਪੱਕਾ ਚਿਹਰਾ ਵਾ ਕਿ ਕੈਪਟਨ ਅਮਰਿੰਦਰ ਸਿੰਘ ਨੱਬੇ ਪਚਾਨਵੇਂ ਪਰਸੈਂਟ ਜਿਹੜਾ ਵਾ ਕੈਪਟਨ ਅਮਰਿੰਦਰ ਸਿੰਘ ਦੇ ਨਾਂ ਦੇ ਉੱਤੇ ਹੀ ਲੜਨਗੇ। ਹੁਣ ਇਹਨਾਂ ਸਾਹਮਣੇ ਕਿਹੜਾ ਚਿਹਰਾ ਵਾ, ਲੋਕ ਇਹ ਦੇਖਣਗੇ ਕਿ ਇਹਨਾਂ ਚੋਂ ਕ੍ਰੈਡੀਬਲ ਕਿਹੜਾ ਵਾ।
ਜੀ ਇਹਦੇ ਬਾਰੇ ਆਫੀਸ਼ੀਅਲ ਅਨਾਉਂਸਮੈਂਟ ਕਦੋਂ ਹੋ ਰਹੀ ਹੈ?
ਫਿਰ ਇਹ ਅਫੀਸ਼ੀਅਲ ਅਨਾਉਂਸਮੈਂਟ ਸ਼ਾਇਦ ਇੱਕ ਘੰਟੇ ਦੇ ਬਾਅਦ ਨਵਜੋਤ ਕੌਰ ਸਿੱਧੂ ਪੱਤਰਕਾਰਾਂ ਨਾਲ ਗੱਲਬਾਤ ਕਰਨਗੇ। ਉਹਨਾਂ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਸਾਡੇ ਅੰਮ੍ਰਿਤਸਰ ਬਿਊਰੋ ਦੀ, ਉਹ ਇੱਕ ਘੰਟੇ ਬਾਅਦ ਸ਼ਾਇਦ ਗੱਲ ਕਰਨਗੇ, ਇਹਦੇ ਉੱਤੇ ਹੋਰ ਖੁਲਾਸਾ ਕਰਨਗੇ ਕਿ ਉਹ ਕਰ ਕਰਨਗੇ ਕੀ ਐਕਚੁਅਲੀ ਇਹਦੀ ਉਹ ਕੀ ਹੈ। ਪਰ ਜੋ ਖਬਰਾਂ ਆ ਰਹੀਆਂ ਉਹ ਦੋ ਜਾਂ ਤਿੰਨ ਦਿਨ ਦੇ ਅੰਦਰ ਅੰਦਰ ਇਹਦਾ ਖੁਲਾਸਾ ਹੋ ਸਕਦਾ। ਇਹ ਜਿਹੜਾ ਪੋਸਟਰ ਜਾਰੀ ਕੀਤਾ ਗਿਆ, ਪੋਸਟਰ ਹੀ ਤਾਂ ਕਰਕੇ ਜਾਰੀ ਕੀਤਾ ਗਿਆ ਕਿਉਂਕਿ ਛੋਟੇ ਪੁਰਾਣੀ ਜਿਹੜੇ ਆ ਉਹ ਇਸ ਮਾਮਲੇ 'ਚ ਲੀਡ ਨਾ ਲੈ ਜਾਣ, ਕਿਉਂਕਿ ਛੋਟੇ ਪੁਰਾਣੀ ਕੱਲ੍ਹ ਤੋਂ ਦਰਬਾਰ ਸਾਹਿਬ ਜਾ ਰਹੇ ਆ, ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਸੀਟਾਂ ਦੇ ਉੱਤੇ ਜਾਣਾ ਵਾ ਪੰਜਾਬ ਦੀਆਂ ਜਿੱਥੇ ਉਹਨਾਂ ਦੀ ਪਕੜ ਹੈਗੀ ਹੈ, ਜਿੱਥੇ ਵਰਕਰ ਉਹਨਾਂ ਦੇ ਨਾਲ ਹੈਗੇ ਆ, ਸੰਗਠਨ ਉਹਨਾਂ ਦੇ ਨਾਲ ਹੈਗਾ, ਫੇਸ ਇਹਨਾਂ ਕੋਲ ਹੈਗੇ ਆ। ਤੇ ਇਹ ਸਾਰਾ ਕੁਝ ਮਿਲਾ ਕੇ ਜੇ ਇੱਕ ਫਰੰਟ ਬਣਦਾ ਵਾ ਤੇ ਪੰਜਾਬ ਦੀ ਪੋਲੀਟੀਕਲ ਲੜਾਈ ਜਿਹੜੀ ਆ ਉਹ ਬੜੀ ਮਜ਼ੇਦਾਰ ਹੋਣ ਜਾ ਰਹੀ ਹੈ। ਬਹੁਤ ਸਿੰਪਲ ਜਿਹੀ ਗੱਲ ਹੈ।
ਜੀ ਤਾਂ ਨਰੇਸ਼, ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਹੈ ਦਰਸ਼ਕੋ ਇਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਨਵਾਂ ਫਰੰਟ ਆਵਾਜ਼ ਪੰਜਾਬ ਦਾ ਜਿਹੜਾ ਹੈ ਐਲਾਨ ਕਰ ਦਿੱਤਾ ਗਿਆ। ਉਹਨਾਂ ਦੇ ਨਾਲ ਬੈਂਸ ਬ੍ਰਦਰ ਤੇ ਪ੍ਰਗਟ ਸਿੰਘ ਇਸ ਪੋਸਟਰ 'ਚ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਪੋਸਟਰ ਕਾਫੀ ਵਾਇਰਲ ਹੋ ਰਿਹਾ। ਤਾਂ ਇਸ ਦੀ ਅਪਡੇਟ ਇਹ ਹੈ ਕਿ ਕਰੀਬ ਇੱਕ ਘੰਟੇ ਬਾਅਦ ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਜੋ ਕਿ ਪ੍ਰੈਸ ਕਾਨਫਰੰਸ ਕਰ ਰਹੇ ਨੇ, ਤੇ ਉਸ ਦੌਰਾਨ ਹੀ ਅਸਲ ਤਸਵੀਰ ਸਾਹਮਣੇ ਆਏਗੀ ਕਿ ਇਸ ਫਰੰਟ ਦਾ ਕੀ ਮਤਲਬ ਹੈ, ਮਾਇਨੇ ਕੀ ਨੇ ਤੇ ਇਸ ਦਾ ਸਿਆਸੀ ਭਵਿੱਖ ਕੀ ਹੈ, ਕੀ ਰਣਨੀਤੀ ਤੈਅ ਕੀਤੀ ਗਈ ਹੈ। ਤਾਂ ਇਸ ਖਬਰ ਤੇ ਅਸੀਂ ਤੁਹਾਨੂੰ ਤਾਜ਼ਾ ਅਪਡੇਟ ਜਿਹੜੀ ਹੈ ਸਮੇਂ-ਸਮੇਂ ਤੇ ਦਿੰਦੇ ਰਹਾਂਗੇ। ਨਵੀਆਂ ਤੇ ਤਾਜ਼ਾ ਖਬਰਾਂ ਦੇ ਲਈ ਤੁਸੀਂ ਲਗਾਤਾਰ ਜੁੜੇ ਰਹੋ Jagbani ਟੀਵੀ ਦੇ ਨਾਲ।